ਤੇ ਪਰ ਇਹ ਜ਼ਿਆਦਾ ਪਰਾਲੀ ਉਹੀ ਕੰਮ ਕਰੂਗੀ ਜਿਹੜੀ ਪੂਰੀ ਸਾਬਤੀ ਆ।
ਹਾਂਜੀ, ਜਿਹੜੀ ਪੂਰੀ ਸਾਬਤੀ ਜਿੰਨੀ ਲੰਬੀ ਪਰਾਲੀ ਆ ਉਹਦੇ ਵਿੱਚ ਆਏ ਆ ਵੀ ਆ ਗੇੜ ਘੱਟ ਲੱਗ ਜਾਂਦੇ ਨੇ, ਜਿਵੇਂ ਇਹ ਤੇ ਤਿੰਨ ਲੱਗੇ ਨੇ ਪਰੇ ਮੇਰੇ ਕੋਲ ਮੁੱਛਾਂ।
ਇਹ ਆ ਦੇਖਿਓ, ਇਹਦਾ ਟੈਂਪਰੇਚਰ ਆ,
ਹਾਂ ਤੇਤੀ।
ਰੀਡਿੰਗ ਸਤਾਰਾਂ ਡਿਗਰੀ ਤੇ ਆ ਗਿਆ, ਸਤਾਰਾਂ ਡਿਗਰੀ ਤੇ। ਗੱਲ ਮੈਨੂੰ ਜਾਂਦੇ ਜਾਂਦੇ ਹੋਰ ਦੱਸੋ ਅਮਨ, ਸੁਣਿਆ ਮਤਲਬ ਕਿਹੜਾ ਕਿਹੜਾ ਆਲੂ ਆ ਜਿਹੜਾ ਆਪਾਂ ਸਟੋਰ ਐਵੇਂ ਕਰ ਸਕਦੇ ਆ? ਉਹ ਗੱਲ ਮੈਨੂੰ ਐਉਂ ਦੱਸ ਵੀ ਜਿਹੜਾ ਇਹ ਇਹ ਕੋਈ ਚੜ੍ਹਦੀ ਛਿਪਦੀ ਦਾ ਵੀ ਹਿਸਾਬ ਆ। ਆਲੂਆਂ ਵਾਲੇ ਨਾ ਜਿੰਨੇ ਵੀ ਸੱਜਣ ਵੀਡੀਓ ਦੇਖਣਗੇ ਨਾ, ਤੁਹਾਡੇ ਲਈ ਵੀਡੀਓ ਬਿਲਕੁਲ ਅਲੱਗ ਵੀਡੀਓ ਆ। ਹੁਣ ਤੱਕ ਤੁਹਾਡੇ ਇਹ ਤਜਰਬਾ ਨਾ ਕਿਸੇ ਨੇ ਦੱਸਿਆ ਨਾ ਦੱਸਣਾ, ਬੜਾ ਕੰਮ ਆਉਣ ਵਾਲਾ। ਅਸੀਂ ਜਦੋਂ ਆਲੂ ਪੱਟਦੇ ਨਾ, ਸਾਡੇ ਕੋਲ ਦੋ ਹੱਲ ਹੁੰਦੇ ਆ। ਇੱਕ ਤੁਰੰਤ ਆਲੂ ਵੇਚ ਦਿਓ ਤੇ ਇੱਕ ਆਲੂ ਸਟੋਰ ਕਰ ਦਿਓ। ਸਟੋਰ ਕਰ ਦਿਓ ਤਾਂ ਮਤਲਬ ਸਵਾ ਸੌ ਰੁਪਈਆ ਗੱਟੇ ਦਾ ਸਾਨੂੰ ਹੋਰ ਪੈ ਗਿਆ ਗੱਟੇ ਤੇ, ਤੇ ਜੇ ਵੇਚ ਦੋ ਤਾਂ ਸੌ ਡੇਢ ਸੌ ਰੁਪਈਆ ਗੱਟਾ ਮੌਕੇ ਤੇ ਸਸਤਾ ਵਿਕਦਾ। ਇੱਕ ਤੀਸਰਾ ਹੱਲ ਵੀ ਹੈਗਾ, ਉਹ ਹੈਗਾ ਪੰਜਾਹ ਬਵੰਜਾ ਸਾਲ ਦਾ ਆਲੂ ਸਾਂਭਣ ਦਾ ਤਜਰਬਾ। ਆਪਣੇ ਨਾਲ ਇੱਕ ਬੜਾ ਪਿਆਰਾ ਸੱਜਣ ਖੜਾ ਜਿਹਦੇ ਕੋਲ ਤਿੰਨ ਪੀੜ੍ਹੀਆਂ ਦਾ ਤਜਰਬਾ। ਦਾਦੇ ਨੇ ਬਲਦਾਂ ਨਾਲ ਇਹੀ ਖੇਤ ਦੇ ਵਿੱਚ ਆਲੂ ਲਾਉਣੇ ਸਟਾਰਟ ਕੀਤੇ ਜਦੋਂ ਲੋਕ ਟਿੱਚਰਾਂ ਕਰਦੇ ਹੁੰਦੇ ਸੀ, ਤੇ ਅੱਜ ਜੋ ਆਹ ਸਾਹਮਣੇ ਆਪਾਂ ਨੂੰ ਧੜਾਂ ਦਿਖਦੀਆਂ ਨਾ, ਇਹ ਆਲੂਆਂ ਦੀਆਂ ਧੜਾਂ ਹੈ ਤੇ ਇਹ ਇਹਨਾਂ ਦਾ ਪੰਜਾਹ ਬਵੰਜਾ ਸਾਲ ਦਾ ਤਜਰਬਾ। ਕਿੰਨਾ ਚਿਰ ਆਲੂ ਰੱਖੇ ਜਾਂਦੇ ਆ, ਕਿਵੇਂ ਕਿਹੜੀ ਡਾਇਰੈਕਸ਼ਨ 'ਚ ਧੜਾਂ ਲਾਉਣੀਆਂ ਪੈਂਦੀਆਂ, ਕਿੰਨੀ ਵਿੱਥ ਨਾਲ ਲਾਉਣੀਆਂ ਪੈਂਦੀਆਂ, ਕਿੰਨੀ ਉੱਚੀ ਕਰਨੀ ਪੈਂਦੀ ਹੈ, ਕੀ ਕੀ ਪਾਉਣਾ ਪੈਂਦਾ, ਬਸ ਸਾਰਾ ਤਜਰਬਾ ਲੈਂਦੇ ਆ ਅਮਨ ਤੋਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਤੁਹਾਡੇ ਜੀ ਆਇਆਂ ਨੂੰ ਉਰੇ ਪਹੁੰਚਣ ਦੇ ਸਾਰੇ ਸਰੋਤੇ ਜਿੰਨੇ ਵੀ ਤੁਹਾਡਾ ਚੈਨਲ ਦੇਖਦੇ ਨੇ ਸਾਰਿਆਂ ਨੂੰ ਜੀ ਆਇਆਂ ਨੂੰ।
ਅਮਨ, ਮੈਨੂੰ ਸਭ ਤੋਂ ਪਹਿਲਾਂ ਇਹ ਦੱਸੋ ਵੀ ਦਾਦਾ ਜੀ ਨੇ ਕਦੋਂ ਸ਼ੁਰੂ ਕੀਤਾ ਸੀ ਕੰਮ
ਦਾਦਾ ਜੀ ਨੇ ਉੱਨੀ ਸੌ ਪਝੱਤਰ ਛਿਹੱਤਰ 'ਚ ਕੰਮ ਸ਼ੁਰੂ ਕਰਿਆ ਤੀ ਇਹ ਜੀ।
ਆਲੂ ਲਾਉਣ ਦਾ?
ਹਾਂਜੀ, ਉਹ ਕੁਫਰੀ ਤੋਂ ਬੀਜ ਲੈ ਕੇ ਆਏ ਸੀਗੇ ਜਾ ਕੇ ਹਿਮਾਚਲ ਤੋਂ, ਅਤੇ ਮੈਨੂੰ ਦੱਸਦੇ ਹੁੰਦੇ ਨੇ ਵੀ ਥੱਲੇ ਉਤਰ ਕੇ ਪਹਾੜੀਆਂ 'ਚ ਉੱਥੋਂ ਕੋਈ ਸੀਗੀ ਲੈਬ, ਉੱਥੋਂ ਬੀਜ ਲੈ ਕੇ ਆਏ, ਉੱਥੋਂ ਫਿਰ ਉਹਨਾਂ ਨੇ ਕੰਮ ਸ਼ੁਰੂ ਕਰਿਆ ਹੌਲੀ ਹੌਲੀ।
ਹਾਂ,
ਇੱਕ ਏਕੜ ਤੋਂ ਅਸੀਂ ਸ਼ੁਰੂ ਕਰਿਆ ਤੀ ਲਾਉਣਾ ਜੀ ਇਹ।
ਬਲਦਾਂ ਨਾਲ ਵਾਹ ਕੇ,
ਹਾਂਜੀ, ਬਲਦਾਂ ਨਾਲ ਲਾਇਆ, ਬਲਦਾਂ ਨਾਲੇ ਪੱਟਿਆ।
ਬਲਦਾਂ ਨਾਲ ਲਾਇਆ, ਬਲਦਾਂ ਨਾਲ ਪੱਟਿਆ, ਬਲਦਾਂ ਨਾਲ ਹੀ ਵੱਟਾਂ ਪਾਈਆਂ। ਤੁਸੀਂ ਦੇਖੋ ਵੀ ਕਿੰਨੇ ਪੁਰਾਣਾ ਤਜਰਬਾ ਇਹਨਾਂ ਕੋਲੇ ਆਲੂ ਲਾਉਣ ਦਾ।
ਹਾਂਜੀ
ਅਮਨ, ਉਸ ਤੋਂ ਬਾਅਦ ਮੈਨੂੰ ਇੱਕ ਗੱਲ ਹੋਰ ਬੜੀ ਚਾਹ ਪੀਂਦਿਆਂ ਨੂੰ ਤੁਸੀਂ ਇੰਟਰਸਟਿੰਗ ਦੱਸੀ ਸੀ। ਉਹ ਇੰਟਰਸਟਿੰਗ ਇਹ ਦੱਸੀ ਸੀ, ਆਪਾਂ ਆਹ ਤੁਹਾਡੇ ਸਟੋਰੇਜ ਤੇ ਵੀ ਆਉਂਦੇ ਆ, ਉਹ ਤੁਸੀਂ ਮੈਨੂੰ ਇਹ ਦੱਸੀ ਸੀ ਗੱਲ ਵੀ ਕਹਿੰਦੇ ਤੁਸੀਂ ਪਹਿਲਾਂ ਤੋਂ ਡਾਇਰੈਕਟ ਹੀ ਵੇਚਦੇ ਰਹੇ ਆ ਦਿੱਲੀ ਤੱਕ ਮੰਡੀਆਂ ਦੇ ਵਿੱਚ।
ਹਾਂਜੀ।
ਦੋ ਹਜ਼ਾਰ ਪੰਜ ਦੇ ਵਿੱਚ ਤੁਸੀਂ ਦਿੱਲੀ ਆਲੂ ਵੇਚ ਕੇ ਆਏ ਸੀ।
ਹਾਂਜੀ ਹਾਂਜੀ ਹਾਂਜੀ।
ਉਹ ਕਿਵੇਂ ਕਿਵੇਂ ਸੀ ਕਹਾਣੀ? ਉਹ ਤੁਹਾਡੇ ਡੈਡੀ ਗਏ ਸੀ?
ਉਹ ਜੀ ਅਸੀਂ ਜਿਵੇਂ ਕਿ ਆਪਾਂ ਕਣਕ ਜੀਰੀ ਦੇ ਵਿੱਚ ਆਪਣੇ ਲਾਣੇਦਾਰ ਮੰਡੀ ਦੇ ਵਿੱਚ ਬਹਿ ਜਾਂਦੇ ਨੇ ਜਾ ਕੇ, ਵੀ ਕਣਕ ਜੀਰੀ ਆਉਂਦੀ ਆ ਉੱਥੇ ਬੈਠੇ ਰਹਿੰਦੇ ਨੇ।
ਹੂੰ
ਉਵੇਂ ਹੀ ਡੈਡੀ ਮੇਰਾ, ਮੈਂ ਤਾਂ ਛੋਟਾ ਸੀਗਾ ਉਦੋਂ, ਪੰਜ ਸਾਲ ਦਾ ਸੀ, ਅਤੇ ਉਦੋਂ ਪਹਿਲਾਂ ਵੀ ਅਸੀਂ ਮਤਲਬ ਬਾਹਰ ਲੈ ਕੇ ਜਾਂਦੇ ਰਹੇ ਆਲੂ।
ਹੂੰ ਹੂੰ ਹੂੰ
ਲਾਣੇਦਾਰ ਸਾਡਾ ਜਾਣੀ ਕਿ ਬਹਿ ਜਾਂਦਾ ਹੁੰਦਾ ਸੀ ਮੰਡੀ 'ਚ ਜਾ ਕੇ, ਉਹਨੇ ਫੋਨ ਕਰਨਾ ਵੀ ਹਾਂਜੀ ਅੱਜ ਗੱਡੀ ਭੇਜ ਦਿਓ, ਅੱਜ ਦੋ ਭੇਜ ਦਿਓ, ਅਤੇ ਡੈਡੀ ਨੇ ਉਰੋਂ ਉਸ ਹਿਸਾਬ ਨਾਲ ਗੱਡੀਆਂ ਭੇਜਣੀਆਂ। ਫਿਰ ਜਿੱਦਣ ਸਾਡਾ ਕੰਮ ਮੁੱਕ ਜਾਂਦਾ ਸੀ, ਉੱਦਣ ਅਸੀਂ ਉੱਥੋਂ ਆਪਣੀ ਛੁੱਟੀ ਕਰਕੇ ਸਾਰਾ ਨਿਬੇੜ ਕੇ ਜੇ ਫਾਰਮ ਲੈ ਕੇ ਫੇਰ ਆਉਂਦੇ ਸੀਗੇ ਜੀ ਪਿੰਡ।
ਪੈਸੇ ਲੈ ਕੇ ਕੈਸ਼ ਦਿੰਦੇ ਸੀ ਉਹਨਾਂ ਦਿਨਾਂ 'ਚ ਹਨਾ?
ਹਾਂ ਹਾਂਜੀ, ਉਦੋਂ ਕੈਸ਼ ਦਿੰਦੇ ਸੀਗੇ, ਜੇ ਫਾਰਮ ਨਾਲ ਦਿੰਦੇ ਸੀ।
ਹਾਂ, ਤੇ ਉਦੋਂ ਲੈ ਕੇ ਆਉਂਦੇ ਹੁੰਦੇ ਸੀ।
ਹਾਂਜੀ, ਉਦੋਂ ਨਾਲ ਲੈ ਕੇ ਆਉਂਦੇ ਹੁੰਦੇ ਸੀਗੇ ਜੀ। ਉਦੋਂ ਇੱਕਣ ਵਿਕਦਾ ਸੀ। ਹੁਣ ਤਾਂ ਚਲੋ ਆਪਣੇ ਉਰੇ ਹੀ ਯਾਦਪੁਰ ਮੰਡੀ ਬਣੀ ਪਈ ਹੈ, ਇੱਥੇ ਹੀ ਵਪਾਰੀ ਆਉਂਦਾ ਹੈ, ਜਿਵੇਂ ਉਹਨੂੰ ਜਿਹੋ ਜਿਹੀ ਵੀ ਉਹਦੀ ਚੁਆਇਸ ਆ ਵੀ ਆਪਾਂ ਨੂੰ ਆਹ ਚੀਜ਼ ਚਾਹੀਦੀ, ਆਪਾਂ ਉਹੋ ਜਿਹਾ ਬਣਾ ਕੇ ਉਹਨੂੰ ਦਿੰਦੇ ਹਾਂ।
ਹੂੰ
ਹਾਂਜੀ, ਹੁਣ ਆਪਣੇ ਕੋਲ ਤਕਰੀਬਨ ਪੰਜਾਹ ਏਕੜ ਦੀ ਖੇਤੀ ਆ, ਪੰਜਾਹ ਏਕੜ ਦੇ ਵਿੱਚ ਸਾਰਾ ਹੀ ਆਲੂ ਲਾਇਆ ਹੋਇਆ ਜੀ ਆਪਣਾ।
ਹੁਣ ਕਿੰਨੇ ਕਿੱਲਿਆਂ ਦੀ ਖੇਤੀ ਕਰਦੇ ਆ? ਤੇ ਪੰਜਾਹ ਦੇ ਪੰਜਾਹ ਕਿੱਲਿਆਂ ਦਾ ਆਲੂ ਖੇਤ 'ਚ ਹੀ ਸਟੋਰ ਕੀਤਾ।
ਹਾਂਜੀ, ਉਹਦੇ ਵਿੱਚੋਂ ਆਪਾਂ ਨੇ ਚਾਰ ਪੰਜ ਗੱਡੀਆਂ ਪਹਿਲਾਂ ਵੇਚਤੀਆਂ, ਕੁਛ ਆਪਣੇ ਕੋਲ ਪਰਾਲੀ ਘਟਦੀ ਸੀ, ਇੱਕ ਦੋ ਗੱਡੀਆਂ ਆਪਾਂ ਨੇ ਹੁਣ ਵੇਚੀਆਂ ਨੇ ਜੀ।
ਅੱਛਾ,
ਹਾਂਜੀ, ਸਾਢੇ ਤਿੰਨ ਕਿੱਲਿਆਂ ਦੀ ਆਪਣੀ ਪਰਾਲੀ ਇਹਦੇ ਉੱਪਰ ਲੱਗ ਗਈ।
ਸਾਢੇ ਤਿੰਨਾਂ ਕਿੱਲਿਆਂ ਦੀ ਪਰਾਲੀ ਇਹਦੇ ਉੱਪਰ ਲੱਗ ਗਈ। ਤੇ ਹੁਣ ਆਪਾਂ ਗੱਲ ਕਰਦੇ ਹਾਂ ਵੀ ਕਿਹੜੀ ਕਿਹੜੀ ਨਸਲ ਆ ਜਿਹੜੀ ਇਹ 'ਚ ਸਟੋਰ ਕੀਤੀ ਵੀ ਆ ਆਹ ਧੜਾਂ 'ਚ।
ਆਪਾਂ ਨੇ ਜੀ ਇਹਦੇ ਵਿੱਚ ਸਾਰਾ ਪਖਰਾਜ ਤੇ ਆਪਣੇ ਕੋਲ ਸੱਤ ਕਿੱਲਿਆਂ ਦਾ ਐਲ ਆਰ ਇਹ ਆਪਾਂ ਨੇ ਜੀ ਇਹਦੇ ਵਿੱਚ ਸਟੋਰ ਕਰਿਆ, ਆਪਣੇ ਕੋਲ ਦੋ ਕਿੱਲਿਆਂ ਦਾ ਮੋਹਨ ਸਟੋਰ ਕਰਿਆ ਹੋਇਆ ਜੀ।
ਪਰਾਲੀ ਕੌਣ ਆ ਬੰਦਾ ਜਿਹੜਾ ਇਹਨੂੰ ਤਜਰਬਾ ਤੁਹਾਨੂੰ ਪਰਾਲੀ ਐਵੇਂ ਲਾਉਣ ਦਾ, ਕਿਹਨੂੰ ਤਜਰਬਾ?
ਇਹ ਸਾਡਾ ਸਾਂਝੀ ਲਾਉਂਦਾ ਸੀ, ਉਹਨੂੰ ਸਿਖਾਇਆ ਹੋਇਆ ਸਾਰਾ ਵੀ ਕਿਵੇਂ ਲਾਉਣੀ ਹੈ। ਨਾਲ ਅਸੀਂ ਆਪ ਪਰਾਲੀ ਲਵਾਉਂਦੇ ਹਾਂ, ਜਾਣੀ ਕਿ ਜਿੰਨੀ ਧਾੜ ਅਸੀਂ ਅੱਜ ਲਾਤੀ, ਮਤਲਬ ਕਿ ਉਹਨੂੰ ਸ਼ਾਮ ਤੱਕ ਅਸੀਂ ਸਾਰੀ ਨੂੰ ਢੱਕ ਕੇ ਜਾਣਾ ਆਪ।
ਉਹ ਉਧਰ ਲੱਗੀ ਜਾਂਦੀ, ਉਹ ਤੁਹਾਡੇ ਵੀ ਲੱਗੀ ਜਾਂਦੀ ਆ?
ਹਾਂਜੀ, ਉਹ ਆਪਣੇ ਘਰਾਂ 'ਚੋਂ ਹੀ ਨੇ, ਸਰਦਾਰ ਪ੍ਰੀਤਮ ਸਿੰਘ ਸੇ ਮੇਰੇ ਦਾਦੇ ਦੇ ਭਾਈ ਨੇ ਜੀ, ਉਹ ਉਹਨਾਂ ਦੀ ਧੜ ਲੱਗ ਰਹੀ ਆ, ਆਹ ਆਪਣੀਆਂ ਨੇ ਜੀ ਇੱਧਰ।
ਅੱਛਾ, ਉਹ ਉਧਰ ਵੀ ਜਾ ਕੇ ਦੇਖ ਸਕਾਂਗੇ ਆਪਾਂ ਵੀ ਕਿਵੇਂ ਲਾਉਂਦੇ ਆ ਧੜ।
ਹਾਂਜੀ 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 ਹਾਂਜੀ
ਤੇ ਇਹਦੇ ਉੱਪਰ ਆ ਕੀ ਆਲੂ ਦੀਆਂ ਬੇਲਾਂ?
ਹਾਂਜੀ, ਇਹ ਆਲੂ ਦੀਆਂ ਬੇਲਾਂ ਇਹਦੇ ਉੱਪਰ ਰੱਖੀਆਂ ਨੇ ਆਪਾਂ ਨੇ। ਇਹ ਨਾ ਪਰਾਲੀ, ਇਹ ਮਤਲਬ ਜਦ ਹਨੇਰੀ ਆਉਂਦੀ ਹੈ ਜਾਂ ਇੱਧਰੋਂ ਆ ਗਈ ਜਾਂ ਇੱਧਰੋਂ, ਹਵਾ ਇਹਦੇ ਵਿੱਚ ਹੀ ਨਹੀਂ ਲੰਘਣੀ, ਜਾਣੀ ਕਿ ਤੁਹਾਡੀ ਛੱਤ ਧੜ ਦੀ ਉੱਡਣੀ ਨਹੀਂ ਚਾਹੀਦੀ, ਫੇਰ ਤੁਹਾਡੇ ਗਰੇ ਨੂੰ ਪਾਣੀ ਨਹੀਂ ਲੱਗਣਾ। ਜੇ ਤੁਹਾਡੀ ਛੱਤ ਉੱਡਦੀ ਆ ਫੇਰ ਤੁਹਾਡਾ ਗਰਾ ਖਤਰੇ ਦੇ ਵਿੱਚ ਆ।
ਅੱਛਾ, ਤੇ ਇਹ ਜਿਹੜਾ ਪਾਣੀ ਆ ਉਹਨੂੰ ਪਰਾਲੀ ਐਵੇਂ ਢਾਲੀ ਜਾਂਦੀ ਆ?
ਹਾਂਜੀ, ਪਰਾਲੀ ਐਵੇਂ ਢਾਲੀ ਜਾਂਦੀ ਆ। ਮਤਲਬ ਸਾਡੇ ਨਾ ਪਿਛਲੇ ਤੋਂ ਪਿਛਲੇ ਸਾਲ ਹਫਤਾ ਮੀਂਹ ਪਈ ਗਿਆ, ਮਤਲਬ ਝੜੀ ਜੀ ਲੱਗ ਰਹੀ, ਕਣੀਆਂ ਪਈ ਗਈਆਂ ਪਈ ਗਈਆਂ, ਹਫਤਾ ਪਈ ਗਈਆਂ, ਰੋਜ਼ ਆ ਜਾਇਆ ਕਰੇ ਮੀਂਹ।
ਹੂੰ ਹੂੰ
ਅਸੀਂ ਜਾਣੀ ਕਿ ਕੋਈ ਤਰਪਾਲ ਨਹੀਂ ਇਹਦੇ ਉੱਪਰ ਦਿੰਦੇ, ਤੇ ਇਹਦੀਆਂ ਸਿਰਫ ਬਸ ਦੋ ਤਿੰਨ ਡੱਕੇ ਉੱਪਰ ਵਾਲੇ ਗਿੱਲੇ ਹੋਣੇ ਆ, ਬਾਕੀ ਮੀਂਹ ਨਾਲ ਸਮਾਂ ਤੇ ਆਲੂ ਨੇ ਇਹਦੇ ਵਿੱਚ ਸ਼ਾਈਨ ਮਾਰਨੇ ਆ, ਆਲੂ ਸਲਾਬਾ ਹੋ ਜਾਂਦਾ, ਰੰਗ ਦਿੰਦਾ ਆਲੂ ਪੂਰਾ।
ਹੂੰ ਅੱਛਾ,
ਜਦ ਗਰਾ ਖੋਲ੍ਹਣਾ ਆਲੂ ਨੇ ਪੂਰਾ ਰੰਗ ਦੇਣਾ ਇਹਦੇ ਵਿੱਚ।
ਹੂੰ ਕਿੰਨਾ ਚਿਰ ਆਲੂ ਖਰਾਬ ਨਹੀਂ ਹੁੰਦਾ ਐਵੇਂ ਸਟੋਰ ਕੀਤਾ ਵਾ ਧੁੱਪਾਂ 'ਚ ਮੀਂਹਾਂ 'ਚ?
ਆਲੂ ਜਣੀ ਅਸੀਂ ਤੁਸੀਂ ਦੇਖ ਲਓ, ਉਹ ਗਰਾ ਆਪਾਂ ਨੇ ਇੱਕ ਫਰਵਰੀ ਦਾ ਲਾਇਆ ਜਮਾਂ ਹੀ ਪਹਿਲੇ ਨੰਬਰ ਤੇ।
ਅੱਛਾ, ਜਿਹੜਾ ਪਹਿਲੇ ਨੰਬਰ ਦਾ ਗਰਾ ਉਹ ਇੱਕ ਫਰਵਰੀ ਦਾ।
ਹਾਂਜੀ, ਇੱਕ ਫਰਵਰੀ ਦਾ ਲਾਇਆ ਆਪਾਂ ਨੇ। ਵਿਸਾਖੀ ਤੋਂ ਬਾਅਦ ਆਲੂ ਵੇਚਣਾ ਆਪਾਂ ਨੇ ਸ਼ੁਰੂ ਕਰਨਾ ਥੋੜ੍ਹਾ ਥੋੜ੍ਹਾ, ਇਹ ਨਹੀਂ ਵੀ ਸਾਰੀ ਧੜ ਦਾ ਸੌਦਾ ਕਰਨਾ, ਇੱਕ ਗੱਡੀ ਦੋ ਗੱਡੀ, ਜਿਵੇਂ ਸਾਡੀ ਜਾਣੀ ਸਾਨੂੰ ਲੱਗਦਾ ਵੀ ਇੱਕ ਵੇਚਣੀ ਆ ਦੋ ਵੇਚਣੀ ਆ, ਬਾਕੀ ਗਾਂਹ ਵਾਲਾ ਬੰਦਾ ਦੱਸਦਾ ਵੀ ਮੈਨੂੰ ਇੰਨੀਆਂ ਚਾਹੀਦੀਆਂ ਨੇ, ਉਸ ਹਿਸਾਬ ਨਾਲ ਫਿਰ ਆਪਣਾ ਸੌਦਾ ਹੋ ਜਾਂਦਾ ਉਹਦੇ ਹਿਸਾਬ।
ਹੂੰ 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 ਤੇ ਕਿੰਨੇ ਚਿਰ ਤੱਕ ਵੇਚ ਦਿੰਨੇ ਆ ਵਿਸਾਖੀ ਤੋਂ ਬਾਅਦ?
ਅਸੀਂ ਇਹਨੂੰ ਜੀ ਪਹਿਲਾਂ ਜੂਨ ਦੇ ਵਿੱਚ ਵੀ ਲੈ ਜਾਂਦੇ ਸੀ, ਮਾੜਾ ਮੋਟਾ ਚਲੇ ਜਾਂਦਾ ਸੀ। ਹੁਣ ਅਸੀਂ ਇਹਨੂੰ ਮਈ ਦੇ ਐਂਡ ਤੱਕ ਖਤਮ ਕਰ ਦਿੰਦੇ ਹਾਂ। ਇੱਕ ਜੂਨ ਨੂੰ ਸਾਡੀ ਮੱਕੀ ਕਟਾਈ ਸ਼ੁਰੂ ਹੋ ਜਾਂਦੀ ਹੈ, ਉਹਦੇ ਕਰਕੇ ਸਾਨੂੰ ਇਹ ਨਿਪਟਾਉਣਾ ਪੈਂਦਾ।
ਮਤਲਬ ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਪੰਜ ਮਹੀਨੇ ਤੁਸੀਂ ਇਹਦੇ ਵਿੱਚ ਆਲੂ ਸਟੋਰ ਕਰ ਦਿੰਦੇ।
ਹਾਂਜੀ, ਜਾਣੀ ਪੰਜ ਮਹੀਨੇ ਤੁਸੀਂ ਆਪਣੇ ਖੇਤ ਦੇ ਵਿੱਚ, ਆਹ ਰੜਾ ਥਾਂ, ਕੋਈ ਦਰਖਤ ਨਹੀਂ ਹੈਗਾ, ਤੁਸੀਂ ਆਪਣੇ ਖੇਤ ਦੇ ਵਿੱਚ ਪੰਜ ਮਹੀਨੇ ਨੂੰ ਐਨ ਰੱਖ ਸਕਦੇ ਹੋ।
ਹੂੰ ਹੂੰ
ਤੇ ਜੇ ਤੁਸੀਂ ਜੂਨ ਦਾ ਮਹੀਨਾ ਲਵਾਉਣਾ, ਜੇ ਤੁਹਾਡੇ ਖੇਤ 'ਚ ਦਰਖਤ ਹੈਗੇ ਨੇ, ਦਰਖਤ ਥੱਲੇ ਧੜ ਲੱਗੀ ਹੋਈ ਆ, ਉਹਦੇ ਵਰਗੀ ਰੀਸ ਨਹੀਂ ਹੈਗੀ।
ਹੂੰ ਅੱਛਾ
ਉਹ ਤੁਹਾਡਾ ਇੱਕ ਮਹੀਨਾ ਹੋਰ ਕੱਢੂਗਾ।
ਅੱਛਾ, ਇੰਨਾ ਟੈਂਪਰੇਚਰ ਦਾ ਫਰਕ ਪਊਗਾ ਦਰਖਤਾਂ।
ਹਾਂਜੀ, ਇੰਨਾ ਫਰਕ ਪਊਗਾ। ਹਾਂਜੀ, ਬਸ ਹੁਮਸ ਨਾ ਹੋਵੇ ਵੀ ਹਵਾ ਮਾੜੀ ਮੋਟੀ ਯਾਨੀ ਕ੍ਰਾਸ ਹੁੰਦੀ ਚਾਹੀਦੀ ਆ
ਤੇ ਜੇ ਮੰਨ ਕੇ ਚੱਲੋ ਵੀ ਇਹਨੂੰ ਇਹ ਉੱਪਰੋਂ ਕਿਸੇ ਚੀਜ਼ ਨਾਲ ਨਹੀਂ ਢੱਕ ਸਕਦੇ ਆਪਾਂ,
ਉੱਪਰੋਂ ਇਹਦੇ। ਮਤਲਬ ਜਦ ਹੁਣ ਅਸੀਂ ਪਲਟੀ ਦੇਣੀ ਆ ਨਾ, ਅਸੀਂ ਤਰਪਾਲ ਦਿੰਦੇ ਨਹੀਂ, ਬਹੁਤ ਬੰਦੇ ਤਰਪਾਲ ਦਿੰਦੇ ਨੇ, ਆਪਾਂ ਤਰਪਾਲ ਨਹੀਂ।
ਵੀ ਤਰਪਾਲ ਜਿਵੇਂ ਕਿ ਮੈਂ
ਤਰਪਾਲ ਇਹਨੂੰ ਗੋਲੀ ਆ, ਉਹਦੇ ਨਾਲ ਆਲੂ ਗਲੂਗਾ, ਕਿਉਂਕਿ ਤਰਪਾਲ ਗਰਮ ਕਰ ਦਿੰਦੀ ਇਹਨੂੰ ਅੰਦਰੋਂ।
ਅੰਦਰਲਾ ਟੈਂਪਰੇਚਰ ਬਾਹਰ ਨਿਕਲ ਕੇ ਹਵਾ 'ਚ ਰਲਣਾ ਚਾਹੀਦਾ।
ਹਾਂਜੀ ਹਾਂਜੀ ਹਾਂ, ਆਹ ਤੁਸੀਂ ਦੇਖੋ ਇੱਕ ਫਰਵਰੀ ਦਾ ਪੱਟਿਆ ਹੋਇਆ, ਇਹਨੂੰ ਟੈਂਪਰੇਚਰ ਇਹਦਾ ਤੁਸੀਂ ਪੁੱਠਾ ਹੱਥ ਲਾ ਕੇ ਚੈੱਕ ਕਰ ਸਕਦੇ ਹੋ।
ਹੂੰ ਹੂੰ
ਆਹ ਦੇਖੋ ਜੀ, ਦੇਖੋ ਤੁਸੀਂ ਟੈਂਪਰੇਚਰ ਚੈੱਕ ਕਰੋ ਜੀ
ਮੈਂ ਤਾਂ ਜੱਕਦੇ ਨੇ ਨਹੀਂ ਖੋਲੇ। ਉਹ ਯਾਰ ਇਹ ਤਾਂ ਪ੍ਰੀਤ ਨਾ ਹੱਥ ਲਾਈ ਪੁੱਤੇ, ਹੱਥ ਲਾਈ ਆਲੂਆਂ ਯਾਰ, ਗੱਡੀ ਦੇ ਵਿੱਚ ਥਰਮਾਮੀਟਰ ਜਿਹਾ ਪਿਆ ਸੀ ਆਪਣੇ ਆ, ਉਹ ਜਾ
ਕਿੰਨੇ ਵਾਰ ਹਰ ਗਿਆ ਓਏ। ਹੈਗਾ ਹੈਗਾ।
ਇਹ।
ਲਿਆ ਜਾ ਲਿਆ। ਆ ਨਾ ਟੈਂਪਰੇਚਰ ਵਾਲਾ ਵੀ ਸਾਡੀ ਗੱਡੀ ਦੇ ਵਿੱਚ ਹੀ ਪਿਆ ਸੀ। ਇਹ ਆ ਦੇਖਿਓ, ਇਹਦਾ ਟੈਂਪਰੇਚਰ ਆ
ਹਾਂ, ਤੇਤੀ।
ਤੇਤੀ ਸੱਤ ਦਿਸਦਾ ਨਾ ਪ੍ਰੀਤ, ਕੈਮਰੇ ਤੇ ਆ ਗਿਆ ਨਾ ਤੇਤੀ ਸੱਤ ਟੈਂਪਰੇਚਰ ਆ। ਲੈ ਹੁਣ ਗੱਲ ਅਮਨ ਬਣੂਗੀ ਵੀ ਬਾਹਲੀ ਸਿਰਾ। ਇਹ ਲੈ ਆਪਾਂ ਆਲੂਆਂ ਦੇ ਵਿੱਚ ਲਾਤਾ ਇਹਨੂੰ ਕਰਮਾਂ ਵਾਲੇ ਨੂੰ। ਪ੍ਰੀਤ ਮਿੰਟ ਤਾਂ ਪੰਜ ਲੱਗਣਗੇ।
ਹਾਂ, ਧਰਨਾ ਤਾਂ ਪੈਣਾ ਹੀ ਆ।
ਹੂੰ ਪਰ ਟੈਂਪਰੇਚਰ ਆਪਾਂ ਘਟਾ ਘਟੀ ਜਾਂਦਾ, ਦੇਖ ਲਗਾਤਾਰ ਘਟੀ ਜਾਂਦਾ। ਬੱਤੀ ਆ ਗਿਆ, ਇਹ ਆ ਦੇਖ, ਤੇ ਆ ਦੇਖ ਇਕੱਤੀ ਹੋ ਗਿਆ। ਹੈਂ, ਮਿੰਟ ਕੈਮਰਾ ਘੱਟ ਲਾ, ਇਹਨੂੰ ਲਾਸਟ ਤੇ ਆਪਾਂ ਫਿਲਮਾਵਾਂਗੇ, ਕਿਉਂਕਿ ਨਹੀਂ ਤਾਂ ਇਹਨੇ ਪੰਜ ਚਾਰ ਮਿੰਟ ਤਾਂ ਇਹਨੇ ਟੈਂਪਰੇਚਰ ਲੈਂਦੇ ਨੇ, ਪੰਜ ਚਾਰ ਮਿੰਟ ਤਾਂ ਇਹਨੇ ਲੈਂਦੇ ਨੇ ਲਾ ਦੇਣੇ ਆ।
ਲੈਂਦਾ ਲੈਂਦਾ, ਇਹ ਟਾਈਮ ਲੈਂਦਾ ਮਾੜਾ ਜਿਹਾ। ਉਹਦੇ ਤੀਹ ਹੋ ਗਿਆ।
ਸਾਨੂੰ ਨਾ ਦੋ ਤੋਂ ਤਿੰਨ ਮਿੰਟ ਸਾਨੂੰ ਵੀਡੀਓ ਕੱਟਣੀ ਪਈ, ਪਰ ਦੋ ਤੋਂ ਤਿੰਨ ਮਿੰਟ ਤੇ ਕਮਾਲ ਰਿਜ਼ਲਟ ਇਹ ਮਿਲੇ ਆ। ਸਾਨੂੰ ਸਕਰੀਨ ਦਿਸ ਰਹੀ ਸੀ, ਤੁਹਾਨੂੰ ਦਿਖਾ ਦਿੰਨੇ ਆ। ਸਤਾਰਾਂ ਪੁਆਇੰਟ ਆ ਦੇਖੋ ਅੱਠ, ਹਜੇ ਵੀ ਇਹ ਲਗਾਤਾਰ ਘਟ ਰਿਹਾ। ਹਜੇ ਵੀ ਤੁਹਾ ਮੇਰੇ ਗੱਲ ਕਰਦੇ ਕਰਦੇ ਦੇਖੀ ਤੁਸੀਂ ਇਹਨੇ ਘਟੀ ਜਾਣਾ ਵੀ, ਮਤਲਬ ਸਤਾਰਾਂ ਡਿਗਰੀ ਅੱਧਾ ਟੈਂਪਰੇਚਰ ਆ ਦੇਖੋ ਸਤਾਰਾਂ ਸੱਤ ਹੋ ਗਿਆ, ਸਤਾਰਾਂ ਛੇ ਹੋ ਗਿਆ। ਮਤਲਬ ਆਪਾਂ ਇਹ ਕਹਿ ਸਕਦੇ ਨੂੰ ਆਪਾਂ ਲੱਗਦੇ ਤੋਂ ਐਵੇਂ ਗੱਲਾਂ ਕਰੀ ਜਾਂਦੇ ਆ ਅਮਨ ਯਾਰ।
ਠੀਕ ਹੈ ਜੀ।
ਫੇਰ ਤਾਂ ਇਹ ਹਿਸਾਬ ਨਾਲ ਤਾਂ ਮਤਲਬ ਇਹ ਤਾਂ ਸਟੋਰ ਵਾਲਾ ਕੇਸ ਹੀ ਹੋ ਗਿਆ ਯਾਰ, ਸੋਲਾਂ ਡਿਗਰੀ ਤੇ ਫਿਰਦਾ ਹੋਊਗਾ ਇਹ।
ਇਹ ਸਟੋ ਸਟੋਰ ਵਾਲੀ ਕੇਸ ਆ, ਤੁਸੀਂ ਪੰਜ ਮਹੀਨੇ ਸਟੋਰ 'ਚ ਲਾਉਂਗੇ, ਚਾਹੇ ਤੁਸੀਂ ਦਸ ਦਿਨ ਲਾ ਲਓ, ਤੁਹਾਡੇ ਇੱਕ ਸੌ ਪੰਦਰਾਂ ਵੀਹ ਰੁਪਏ ਪੱਕੇ ਆ ਪੈ ਗਏ।
ਹਾਂ ਪੈ ਗਏ। ਹਾਂ
ਫੇਰ ਤੁਸੀਂ ਉੱਥੇ ਲਾਉਂਗੇ ਗ੍ਰੇਡ ਕਰਾ ਕੇ, ਠੀਕ ਹੈ ਜੀ, ਪੱਚੀ ਤੁਹਾਡੇ ਗ੍ਰੇਡ ਦੇ ਤੀਹ ਉਹ ਪੈ ਗਏ, ਠੀਕ ਹੈ ਜੀ।
ਹੂੰ ਹੂੰ ਹਾਂ
ਉਦੋਂ ਬਾਅਦ ਤੁਸੀਂ ਸਟੋਰ ਨੂੰ ਬੋਰੀ ਲਾਉਂਗੇ, ਉਹ ਤੁਹਾਡੇ ਪੈ ਗਏ ਦਸ ਰੁਪਈਏ।
ਹੂੰ ਹੂੰ
ਉਦੋਂ ਬਾਅਦ ਤੁਹਾਡੇ ਕੰਡੇ ਦੇ ਪੈ ਗਏ ਦਸ ਰੁਪਈਏ।
ਹੂੰ
ਉਦੋਂ ਬਾਅਦ ਤੁਹਾਡਾ ਤੇਲ ਖਰਚਾ ਪੈ ਗਿਆ ਲਿਜਾਣ ਕਰਨ 'ਚ।
ਹੂੰ
ਉਦੋਂ ਬਾਅਦ ਤੁਹਾਡੀ ਦਿਹਾੜੀ ਪੈ ਗਈ। ਉਰੇ ਹੁਣ ਤੁਹਾਡਾ ਇਹ ਪਏ ਆ, ਜਿਵੇਂ ਤੁਸੀਂ ਮਤਲਬ ਇਹਨੂੰ ਜੀ ਜਿੱਧਰ ਜਿਵੇਂ ਜੀ ਕਰਦਾ ਵੀ ਅਸੀਂ ਹੁਣ ਗੋਲੀ ਕਢਾਉਣੀ ਆ, ਹੁਣ ਆਹ ਕਰਾਉਣਾ, ਉਹ ਤੁਸੀਂ ਕਰ ਸਕਦੇ ਹੋ। ਜਾਣੀ ਕਿ ਪੰਜਵੇਂ ਮਹੀਨੇ ਦੀ ਇਹ ਪੰਦਰਾਂ ਤਰੀਕ ਤੱਕ ਤੂਈ ਕੱਢਦਾ ਨਹੀਂ ਹੈਗਾ, ਯਾਨੀ ਕਿ ਇੱਕਣੇ ਰਹੂਗਾ।
ਹੂੰ
ਇਹ ਨਹੀਂ ਵੀ ਆਲੂ ਛੇਤੀ ਤੁਰਿਆ ਹੋਊ, ਬਾਕੀ ਥੋੜ੍ਹਾ ਟੈਂਪਰੇਚਰ ਕਈ ਵਾਰ ਪਹਿਲਾਂ ਵੀ ਗਰਮੀ ਆ ਜਾਂਦੀ ਆ, ਤੇ ਜਾਣੀ ਜੇ ਤੁਰ ਵੀ ਆਇਆ ਤਾਂ ਡਰਨ ਦੀ ਕੋਈ ਲੋੜ ਨਹੀਂ ਆ।
ਹੂੰ
ਸਾਡੇ ਇਹ ਆਹ ਆਲੇ ਦੁਆਲੇ ਵੱਟਾਂ ਦੇ ਇੰਨਾ ਇੰਨਾ ਜੰਮ ਵੀ ਆਉਂਦਾ, ਹਾਂ ਫੁੱਟੇ ਆਉਂਦਾ, ਪੱਤੇ ਕੱਢੇ ਆਉਂਦਾ, ਕੋਈ ਡਰਨੇ ਵਾਲੀ ਇਹਦੇ ਵਿੱਚ ਲੋੜ ਨਹੀਂ ਹੈਗੀ, ਉਹ ਸਾਫ਼ ਹੋ ਜਾਂਦਾ।
ਅੱਛਾ, ਫੁੱਟੇ ਆਉਂਦਾ। ਹੂੰ
ਉਹ ਇੱਥੇ ਆ ਮਿੱਟੀ ਹੁੰਦੀ ਆ ਨਾ ਅਲੱਗ ਅਲੱਗ, ਉਹਦੇ ਵਿੱਚ ਤੁਰ ਤਰ ਆਉਂਦਾ ਮਾੜਾ ਮੋਟਾ, ਬਾਕੀ ਕੋਈ ਐਡਾ ਚੱਕਰ ਨਹੀਂ ਹੈਗਾ ਜੀ।
ਵੀਰੇ ਦੇ ਕਹਿਣ ਤੋਂ ਭਾਵ ਜਿਹੜਾ ਵੱਟਾਂ ਦੇ ਨਾਲ ਪਿਆ ਉਹ ਤੁਰ ਪੈਂਦਾ, ਪਰ ਜਿਹੜਾ ਵਿਚਾਲੇ ਵਾਲਾ ਉਹ ਨਹੀਂ ਗਲਦਾ।
ਹਾਂਜੀ ਹਾਂਜੀ ਹਾਂਜੀ।
ਹੈਂ, ਉਹ ਉਹ ਨਹੀਂ ਗਲਦਾ।
ਬੰਦ ਕਰ ਦੋ, ਉਧਰ ਚੱਲਦੇ।
ਇੱਕ ਮਿੰਟ, ਲਾਸਟ ਲਾਸਟ ਰੀਡਿੰਗ ਦੇਖ ਲੈਣ ਤੇ ਪ੍ਰੀਤ, ਬੰਦ ਕਰਦਾ ਮੈਂ। ਲਾਸਟ ਰੀਡਿੰਗ ਸਤਾਰਾਂ ਡਿਗਰੀ ਤੇ ਆ ਗਿਆ, ਸਤਾਰਾਂ ਡਿਗਰੀ ਤੇ ਆ, ਸਤਾਰਾਂ ਤੋਂ ਵੀ ਘਟ ਗਿਆ। ਆਹ ਦੇਖ ਲੈ, ਓ ਭਾਈ ਇਹ ਤਾਂ ਕਮਾਲ ਚੀਜ਼ ਆ। ਆਹ ਦੇਖ ਹੁਣ, ਹੁਣ ਦੇਖ ਵੱਧਦਾ ਪ੍ਰੀਤ ਬਾਹਰ ਆ ਕੇ, ਦੇਖ ਹੁਣ ਬਾਹਰ ਕੱਢ ਲੈ, ਦੇਖ ਜਾਂਦਾ ਅਠਾਰਾਂ ਹੋ ਗਿਆ, ਦੇਖ ਅਠਾਰਾਂ ਤਿੰਨ, ਦੇਖ ਉੱਨੀ, ਬਾਹਰ ਜਾਊਗਾ ਤੇਤੀ ਤੇ, ਅੱਧੋ ਅੱਧ ਦਾ ਫਰਕ, ਅੱਧਿਓਂ ਵੀ ਜ਼ਿਆਦਾ ਹੈ। ਚਲੋ ਦਿਖਾ ਕੇ ਲਿਆ ਅਮਨ ਕਿਵੇਂ ਲਾਉਂਦੇ ਆ। ਇੱਕ ਗੱਲ ਮੈਨੂੰ ਜਾਂਦੇ ਜਾਂਦੇ ਹੋਰ ਦੱਸੋ ਅਮਨ, ਸੁਣਿਆ ਮਤਲਬ ਕਿਹੜਾ ਕਿਹੜਾ ਆਲੂ ਆ ਜਿਹੜਾ ਆਪਾਂ ਸਟੋਰ ਐਵੇਂ ਕਰ ਸਕਦੇ ਆ?
ਦੇਖੋ ਜੀ, ਅਸੀਂ ਸ਼ੁਰੂ ਤੋਂ ਹੀ ਮਤਲਬ ਕਿ ਪਹਿਲਾਂ ਜਦ ਪਖਰਾਜ ਵੈਰਾਈਟੀ ਦੇ ਆਉਣ ਤੋਂ ਪਹਿਲਾਂ ਅਸੀਂ ਹੋਰ ਵੈਰਾਈਟੀਆਂ ਲਾਉਂਦੇ ਸੀ, ਲਾਕਰ ਲੁੱਕਰ ਇਹੋ ਜਿਹੀਆਂ ਕਈ ਵੈਰਾਈਟੀਆਂ ਅਸੀਂ ਲਾਈਆਂ ਨੇ, ਜਾਣੀ ਕਿ ਅਸੀਂ ਪਖਰਾਜ ਸਟੋਰ ਕਰਨ ਲੱਗੇ।
ਹੂੰ ਹੂੰ ਹੂੰ
ਅਸੀਂ ਜਦ ਤੋਂ ਪਖਰਾਜ ਘਰ ਬਾੜੇ ਆਪਣੇ, ਉਦੋਂ ਦਾ ਹੀ ਆਪਾਂ ਪਖਰਾਜ ਸਟੋਰ ਕਰਦੇ ਹਾਂ।
ਹੂੰ ਹੂੰ
ਪੂਰਾ ਟਾਈਮ ਚੱਲਦਾ ਇਹ ਮਈ ਤੱਕ, ਐਂਡ ਤੱਕ, ਕੋਈ ਇਹਦੇ 'ਚ ਮਤਲਬ ਪਲਿਆਈ ਨਹੀਂ ਪੈਂਦੀ, ਕੋਈ ਚੱਕਰ ਨਹੀਂ।
ਹੂੰ ਹੂੰ ਹੂੰ
ਡਾਇਮੰਡ ਆਲੂ ਇਹਦੇ ਵਿੱਚ ਪੂਰਾ ਟਾਈਮ ਚੱਲੂਗਾ, ਐਲ ਆਰ ਚੱਲੂਗਾ ਪੂਰਾ ਟਾਈਮ।
ਹੂੰ ਅੱਛਾ, ਐਲ ਆਰ ਡਾਇਮੰਡ ਪਖਰਾਜ
ਹਾਂਜੀ, ਪਖਰਾਜ ਇਹ ਤਿੰਨੇ ਵੈਰਾਈਟੀਆਂ ਆਪਾਂ ਨੇ ਯਾਨੀ ਕਿ ਲਾ ਕੇ ਦੇਖੇ ਨੇ, ਇਹ ਪੂਰਾ ਟਾਈਮ ਚੱਲਦੀਆਂ ਨੇ।
ਆ ਇਧਰਲੇ ਪਾਸੇ ਵੀਰੇ ਲਾਈ ਜਾਂਦਾ
ਹਾਂਜੀ ਹਾਂ, ਇਹ ਲਾਉਂਦਾ ਜੀ ਆਪਣਾ ਸਾਂਝੀ ਜੀ, ਇਹ ਲਾ ਰਿਹਾ ਪਰਾਲੀ।
ਆ। ਇਹ ਪਰਾਲੀ ਲਾਉਣ ਦਾ ਵੀ ਥੋੜਾ ਜਿਹਾ ਸਟਾਈਲ ਆ ਜਿਹੜਾ ਉਹ ਆਪਾਂ ਦਿਖਾ ਦਈਏ। ਇੱਕ ਤਾਂ ਜਿਹੜੀ ਆ ਦੇਖੀ ਪ੍ਰੀਤ ਪੂਲੀ ਆ ਇਹ, ਇਹਨਾਂ ਨੇ ਜਿਹੜੀ ਪਰਾਲੀ ਵਾਲੀ ਆ ਉਹ ਇੰਨੀ ਇੰਨੀ ਬੰਨੀ ਹੋਈ ਆ, ਤਕਰੀਬਨ ਇੰਨਾ ਮੋਟਾ ਰੱਖਦੇ ਆ ਬਾਈ ਜੀ।
ਹਾਂਜੀ, ਇਹ ਪੁਲੀ ਨਾ ਥੋੜ੍ਹੀ ਜਿਹੀ ਬਸ ਇਹਦੀ ਐਂ ਤਾਂ ਇਹ ਖੋਲ ਦੇਣੀ ਆ, ਜਿੰਨੀ ਕੁ ਜੇ ਜ਼ਿਆਦਾ ਪੁਲੀ ਬੜੀ ਹੋਵੇ ਥੋੜ੍ਹੀ ਜ਼ਿਆਦਾ ਖੋਲ ਦੇਣੀ ਆ, ਉਸ ਹਿਸਾਬ ਨਾਲ ਲਾ ਦੇਣੀ ਹੈ ਜੀ।
ਹੂੰ ਤੇ ਆ ਜਾਓ, ਚਲੋ ਪੂਰਾ ਵੱਧ ਵੀ ਪੈ ਜੇ ਪਰਾਲੀ ਦਾ ਕੋਈ ਹਰਜ ਨਹੀਂ ਹਨਾ।
ਹਾਂਜੀ ਹਾਂਜੀ ਹਾਂਜੀ।
ਆਹ ਵੀਰਾ ਬਣਾਈ ਜਾਂਦਾ ਇਹਦੇ ਦਾਲੇ ਆ ਪਾਣੀ ਜਾਣ ਤੋਂ, ਤੇ ਜਦੋਂ ਮਤਲਬ ਆਪਾਂ ਇਹਦੇ ਵਿੱਚੋਂ ਕੱਢਾਂਗੇ ਤੇ ਵਪਾਰੀ ਭੱਜ ਕੇ ਚਿੰਬੜਦਾ,
ਇਹ ਵੱਟ ਬਣਾਉਂਦਾ ਪਾਣੀ ਜਾਣ ਤੋਂ ਅੰਦਰ ਹੀ। ਹਾਂਜੀ, ਭੱਜ ਕੇ ਜੀ, ਭੱਜ ਕੇ।
ਕੋਈ ਛਾਂਟੀ ਨਹੀਂ, ਸਿੱਧਾ ਪੱਟਿਆ ਤੇ ਐਂ ਲਾਤਾ।
ਹਾਂਜੀ, ਸਟੋਰ 'ਚ ਤੁਹਾਨੂੰ ਕਿੱਲੋ ਦੋ ਕਿੱਲੋ ਗਲਿਆ ਹੋਇਆ ਜਾਊਗਾ, ਜਿਹੜਾ ਦਾਣਾ ਸਟੋਰ 'ਚ ਚਲੇ ਗਿਆ, ਇਹ ਤੁਹਾਨੂੰ ਸਾਫ਼ ਸੁਥਰਾ ਜਾਊਗਾ ਪੂਰਾ ਜੀ।
ਹੂੰ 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 ਪਹਿਲਾਂ ਆ ਦੇਖੋ ਸਾਈਡਾਂ ਵਾਲੀਆਂ ਲਾਉਂਦੇ ਆ, ਫਿਰ ਦੋ ਕੁ ਫੁੱਟ ਛੱਡ ਕੇ ਉੱਪਰ ਲਾਤਾ, ਫਿਰ ਉਦੋਂ ਦੋ ਫੁੱਟ ਛੱਡ ਕੇ ਉੱਪਰ ਲਾਤੇ।
ਹਾਂਜੀ ਹਾਂਜੀ। ਉਦੋਂ ਬਾਅਦ ਜਿਹੜੀ ਕਿ ਛੱਤ ਲੱਗਣੀ ਆ, ਉਹਦੇ ਤੇ ਡਬਲ ਤਹਿ ਲੱਗਣੀ ਆ, ਇੱਕ ਵਾਰ ਇੱਧਰ ਨੂੰ, ਇੱਕ ਵਾਰ ਪੂੰਛਾਂ ਇੱਧਰ ਨੂੰ,
ਅੱਛਾ, ਉਹ ਉਹ ਥੱਲੇ ਨੂੰ ਕਰ ਦੇਣੀਆਂ ਪੂਛਾਂ,
ਇੱਕ ਵਾਰ ਪੂੰਛਾਂ ਉੱਧਰ ਨੂੰ ਰੱਖ ਲੈਣੀਆਂ ਨੇ, ਇੱਕ ਵਾਰ ਪੂੰਛਾਂ ਇੱਧਰ ਨੂੰ ਰੱਖਣੀਆਂ ਨੇ, ਡਬਲ ਕਰਕੇ ਲਾਉਣੀ ਆ। ਯਾਨੀ ਕਿ ਛੱਤ ਦਾ ਇਹਦੇ ਵਿੱਚ ਮੇਨ ਕੰਮ ਆ ਬਸ।
ਸਿਰ ਮੇਨ ਆ।
ਜਿੰਨਾ ਕਿੱਲੇ ਦੇ ਵਿੱਚ ਧੜ ਲੱਗਿਆ ਛੱਤ ਸਾਰੀ ਮੈਂ ਮੇਰੇ ਫਾਦਰ ਨੇ ਅਸੀਂ ਆਪ ਲਾਈ ਆ ਉੱਪਰ।
ਯਾਰ
ਅਸੀਂ ਉੱਪਰ ਬਗਾਨੇ ਬੰਦੇ ਤੋਂ ਕਿਸੇ ਤੋਂ ਛੱਤ ਨਹੀਂ ਲਵਾਉਂਦੇ, ਅਸੀਂ ਆਪ ਆਪਣੇ ਗਰੇ ਨੂੰ ਉੱਪਰੋਂ ਸਾਰਾ ਢੱਕਦੇ ਹਾਂ।
ਅਮਨ, ਆਲੂ ਵੀ ਚੰਗੇ ਆ ਯਾਰ ਤੇਰੇ ਹੈਂ ਬਹੁਤ।
ਹਾਂਜੀ ਹਾਂਜੀ, ਪਖਰਾਜ ਆਲੂ ਹੈ ਜੀ ਇਹ, ਲੰਬੀ ਚਾਲ ਦਾ।
ਇਹ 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 ਡਾਇਮੰਡ ਵਰਗਾ ਲੱਗਿਆ ਮੈਨੂੰ।
ਹਾਂਜੀ ਹਾਂਜੀ, ਭੁਲੇਖਾ ਪਾਉਂਦਾ ਇਹ ਡਾਇਮੰਡ ਦਾ ਜੀ।
ਹਾਂ, ਇਹਦੀ ਚਮਕ ਬਹੁਤ ਜ਼ਿਆਦਾ।
ਲੰ ਹਾਂਜੀ, ਚਮਕ ਬਹੁਤ ਜ਼ਿਆਦਾ ਜੀ।
ਤੇ ਇਹ ਹੁਣ ਤੇਰੇ ਕੋਲ ਤਾਂ ਫਿਰ ਵਪਾਰੀ ਵਪੂਰੀ ਆਪਣਾ ਹੁੰਦਾ ਹੋਊਗਾ, ਆ ਜਾਂਦਾ ਹੋਊਗਾ।
ਨਹੀਂ ਜੀ, ਵਪਾਰੀ ਇੱਥੇ ਆਪਣੇ ਲਵੇ ਤਵੇ ਤੋਂ ਹੀ ਆਉਂਦੇ ਨੇ, ਜਾਣੀ ਕਿ ਜਿਹਨੇ ਧੜ ਲਾਉਣੀ ਹੈ ਇਹ ਥੋੜ੍ਹਾ ਜਿਹਾ ਡਰ ਕੇ ਨਹੀਂ ਰੱਖ ਹੁੰਦੀ, ਹੌਸਲੇ ਨਾਲ ਹੀ ਲਾ ਹੁੰਦੀ ਹੈ।
ਹਾਂ।
ਜਿਵੇਂ ਹੁਣ ਰੇਟ ਨਹੀਂ ਹੈਗਾ, ਹੌਸਲੇ ਨਾਲ ਇਹ ਗਰੇ ਰੱਖ ਹੁੰਦੇ ਨੇ।
ਹੂੰ
ਬਾਕੀ ਮਹਾਰਾਜ ਦੀ ਕਿਰਪਾ, ਚੱਲੀ ਜਾਂਦਾ ਜੀ ਕੰਮ।
ਤੇ ਹੁਣ ਤੇਰੇ ਕੋਲ ਕੀ ਹੈ, ਜੇ ਮੰਨ ਕੇ ਚਲੋ ਆਹ ਚੀਜ਼ ਵਪਾਰੀ ਵੀ ਸੁਣਨਗੇ, ਜੇ ਕੋਈ ਮੰਨ ਲਓ ਵਪਾਰੀ ਆ, ਆਲੂ ਖਰੀਦਣ ਵਾਲਾ ਬੰਦਾ ਹੈਗਾ, ਕੋਈ ਦੂਰ ਨੇੜੇ ਦਾ ਹੈਗਾ, ਤੇ ਉਹ ਉਹ ਬੰਦਾ ਵੀ ਸੰਪਰਕ ਕਰ ਲੈ, ਮੈਂ ਨੰਬਰ ਦੇ ਦਾਂ ਤੇਰਾ?
ਹਾਂਜੀ ਹਾਂਜੀ, ਤੁਸੀਂ ਮੇਰਾ ਨੰਬਰ ਇਹਦੇ 'ਚ ਮੈਂਸ਼ਨ ਕਰ ਦਿਓ, ਜਿਹਨੇ ਵੀ ਖਰੀਦਣਾ ਚਾਹੇ ਜਾਂ ਕਿਸੇ ਨੂੰ ਜਿਹੜਾ ਵੀ ਸਾਈਜ਼ ਚਾਹੀਦਾ ਪਖਰਾਜ ਦਾ ਤੇ ਐਲ ਆਰ ਦਾ, ਆਪਣੇ ਕੋਲ ਅਵੇਲੇਬਲ ਆ।
ਹੂੰ
ਆਪਾਂ ਨੇ ਹੁਣ ਜਾਣੀ ਇੱਕ ਦੋ ਦਿਨ ਦੇ ਵਿੱਚ ਛਾਂਟੀ ਦਾ ਕੰਮ ਸ਼ੁਰੂ ਕਰਨਾ, ਜਿਹਨੂੰ ਜਿਹੋ ਜਿਹਾ ਸਾਈਜ਼ ਚਾਹੀਦਾ ਮੌਕੇ 'ਤੇ ਦੇ ਦਾਂਗੇ। ਬਾਕੀ ਆਲੂ ਕੇ ਜਾਣੀ ਕਿ ਤੁਸੀਂ ਮਈ ਮਹੀਨੇ ਤੱਕ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ ਜੀ, ਐਂਡ ਤੱਕ।
ਇੱਕ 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 ਅਮਨ ਮੈਨੂੰ ਹੋਰ ਗੱਲ ਦੱਸ।
ਹਾਂਜੀ
ਚਲੋ ਹੁਣ ਆਪਾਂ ਆਲੂ ਆਲੂ ਦਾ ਫਿਰ ਤੇਰੇ ਕੋਲ ਬੀਜ ਵੀ ਚੰਗਾ ਹੁੰਦਾ ਹੋਊਗਾ ਯਾਰ।
ਹਾਂਜੀ, ਜੇ ਬੀਜ ਚੰਗਾ ਤਾਂ ਇੰਨੀਆਂ ਧੜਾਂ ਲੱਗੀਆਂ ਨੇ, ਮਾੜੇ ਬੀਜ ਦੀਆਂ ਧੜ ਨਹੀਂ ਲੱਗਦੀ।
ਹੂੰ
ਜੇ ਬੀਜ ਫਿਰ ਕੇ ਆਪਾਂ ਲੈ ਕੇ ਆਉਂਦੇ ਤਾਂ ਇੰਨੀ ਧੜ ਲੱਗਦੀ ਆ।
ਹੂੰ
ਚਲੋ ਮੈਂ ਹੁਣ ਬਾਰਾਂ ਤੇਰਾਂ ਹਜ਼ਾਰ ਦਾਣਾ ਐਤਕੀ ਬੁੱਕ ਕਰਾਇਆ ਟਿਊਮਰ ਦਾ, ਐਤਕੀ ਅਸੀਂ ਆਪ ਆਪਣਾ ਬੀਜ ਤਿਆਰ ਕਰਨਾ ਸ਼ੁਰੂ ਕਰਾਂਗੇ। ਮੈਂ ਹੁਣ ਪਲੱਸ ਟੂ ਕਰਕੇ ਹਟਿਆ ਦੋ ਹਜ਼ਾਰ ਅਠਾਰਾਂ 'ਚ, ਅਤੇ ਹੁਣ ਆਪਾਂ ਨੇ ਇੱਧਰ ਰੁਝਾਨ ਵੱਧ ਦਿੱਤਾ ਹੈ, ਇਹੀ ਕੰਮ ਨੂੰ ਕਰਨਾ ਜੀ ਪ੍ਰੈਫਰ ਮੂਹਰੇ।
ਹੂੰ ਨਹੀਂ, ਇਹ ਕੰਮ ਕਰਨਾ ਵੀ ਹੈ, ਇਹ ਕੰਮ ਕਾਮਯਾਬ ਵੀ ਆ, ਤੇ ਇਹ ਕੰਮ ਤੁਹਾਡਾ ਖਾਨਦਾਨੀ ਤਜਰਬਾ ਹੋ ਗਿਆ ਕਰਕੇ ਤੁਹਾਡੇ ਤੁਸੀਂ ਹੁਣ ਇਕੱਠ ਹੀ ਪਾ ਚੁੱਕੇ ਆ ਕੰਮ ਤੇ, ਹਨਾ ਯਾਰ?
ਹਾਂਜੀ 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 ਹਾਂਜੀ
ਇਹ ਬੰਦਾ ਆਮ ਬੰਦੇ ਨਾਲੋਂ, ਤੁਸੀਂ ਇਹ ਤਾਂ ਦੇਖੋ ਨਾ ਵੀ ਸੌ ਰੁਪਈਆ ਗੱਟਾ, ਦੈਟ ਮੀਨ ਆਪਾਂ ਕਹਿ ਲਈਏ ਕਿ ਜੇ ਤਿੰਨ ਸੌ ਗੱਟਾ ਵੀ ਹੋਵੇ ਤਾਂ ਤੀਹ ਹਜ਼ਾਰ ਰੁਪਈਆ ਤਾਂ ਆਮ ਬੰਦੇ ਨੂੰ ਇਹੀ ਫਰਕ ਪਾਈ ਜਾਂਦਾ ਸੌ ਰੁਪਈਏ ਗੱਟੇ ਦਾ ਹੀ।
ਹਾਂਜੀ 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 ਹਾਂਜੀ
ਤੇ ਜੇ ਸੌ ਰੁਪਈਆ ਗੱਟੇ ਦਾ ਬੰਦਾ ਕੋਈ ਫਰਕ ਪਾ ਰਿਹਾ ਆਮ ਬੰਦੇ ਨਾਲੋਂ, ਤੇ ਉਹ ਬੰਦਾ ਤਾਂ ਆਮ ਬੰਦੇ ਨੂੰ ਮੂਹਰੇ ਵੈਸੇ ਹੀ ਆ, ਉਹਦਾ ਖਰਚਾ ਨਿਕਲਦਾ, ਹਨਾ?
ਹਾਂਜੀ ਹਾਂਜੀ ਹਾਂਜੀ, ਇਹ ਤਾਂ ਹੈ ਜੀ, ਜਾਣੀ ਮਿਹਨਤ ਜ਼ਰੂਰ ਆਉਂਦੀ ਹੈ ਇਹਦੇ 'ਤੇ।
ਮਿਹਨਤ ਕਿਹੜੇ ਕੰਮ ਤੇ ਨਹੀਂ ਆਉਂਦੀ ਵੀਰੇ ਯਾਰ, ਬਿਨਾਂ ਮਿਹਨਤ ਤੋਂ ਕੁਝ ਵੀ ਨਹੀਂ ਹੁੰਦਾ।
ਹਾਂਜੀ, ਨਹੀਂ ਵਿੱਚ ਬੰਦੇ ਕਹਿੰਦੇ ਸਟੋਰ ਲਾਓ ਕੰਮ ਮੁਕਾਓ ਫਤਿਹ। ਜਾਣੀ ਸਾਨੂੰ ਜਿੰਨਾ ਚਿਰ ਅਸੀਂ ਇਹਦੇ ਨਾਲ ਘੁਲਦੇ ਨਹੀਂ ਹੈਗੇ ਐਂਡ ਤੱਕ, ਸਾਨੂੰ ਸਵਾਦ ਨਹੀਂ ਆਉਂਦਾ।
ਹੂੰ
ਅਸੀਂ ਜਿੰਨ ਘੋਲ ਕਰਨਾ ਇਹਦੇ ਨਾਲ ਐਂਡ ਤੱਕ ਪੂਰਾ।
ਹੂੰ
ਸਾਨ ਛੱਡਣ ਨੂੰ ਅਸੀਂ ਪਹਿਲਾਂ ਹੀ ਵੇਚ ਸਕਦੇ ਸੀ। ਮੇਰੇ ਗੇਤੇ ਆਲੂ ਲਾਏ ਹੋਏ ਸੀ, ਹਜ਼ਾਰ ਗਿਆਰਾਂ ਸੌ ਦਾ ਭਾਅ ਕੱਢਿਆ ਮੈਂ।
ਹੂੰ
ਬਸ ਸ਼ੌਂਕ ਆ ਸਾਨੂੰ, ਸ਼ੌਂਕ ਨਾਲ ਕੰਮ ਕਰਦੇ ਹਾਂ।
ਯਾਰ ਬਾਈ, ਤਮਾਸ਼ਾ ਦੇਖਣ ਨਾਲ ਤਾਂ ਤੁਸੀਂ ਸਿਰਫ ਦਰਸ਼ਕ ਹੀ ਬਣਦੇ ਆ, ਜੇ ਭਲਵਾਨ ਕਹਾਉਣਾ ਤਾਂ ਫਿਰ ਘੁਲਣਾ ਹੀ ਪੈਂਦਾ ਹੈਂ।
ਹਾਂਜੀ ਹਾਂਜੀ ਹਾਂਜੀ। ਬਾਕੀ ਵਪਾਰੀ ਮੁੱਲ ਲੈ ਲੈ ਕੇ ਸਟੋਰ ਲਾ ਰਿਹਾ, ਉਹ ਆਪਣਾ ਰਿਸਕ ਚੱਕਦਾ, ਆਪਣੇ ਕੋਲ ਤਾਂ ਫੇਰ ਆਪਣਾ ਮਾਲ ਆ, ਆਪਾਂ ਆਪਣੇ ਦਾ ਨਹੀਂ ਰਿਸਕ ਚੱਕ ਸਕਦੇ।
ਹੂੰ ਆ ਆਲੂ ਇੱਕ ਇਹੋ ਜਿਹੀ ਫਸਲ ਆ, ਦਲੇਰ ਲੋਕਾਂ ਦੀ ਜੇਬ ਚੋਂ ਕਦੇ ਵੀ ਪੈਸਾ ਨਹੀਂ ਮੁੱਕਣ ਦਿੰਦਾ।
ਹਾਂਜੀ
ਤੇ ਜੇ ਤੁਸੀਂ ਕਹੋਗੇ ਕਿ ਬੁਜ਼ਦਲ ਬੰਦੇ ਦੀ ਗਰੀਬੀ ਕੱਢਣ ਵਾਸਤੇ ਆਲੂ ਬਣਿਆ ਨਹੀਂਗਾ, ਇਹ ਇਹ ਆਲੂ ਨਹੀਂ ਬਣਿਆ ਉਹ ਚੀਜ਼ ਵਾਸਤੇ।
ਹਾਂਜੀ ਹਾਂਜੀ।
ਮਤਲਬ ਜਿੰਦਾ ਦਿਲੀ ਦਾ ਕੰਮ ਆ, ਦਿਮਾਗ ਦਾ ਕੰਮ ਆ, ਸੈਂਸਿਟਿਵ ਸੈਂਸਿਟਿਵ ਚੀਜ਼ ਆ। ਪਰ ਤੁਸੀਂ ਦੇਖ ਲਓ ਨਿਰਾ ਪਾਣੀ ਸਾਂਭਿਆ ਹੋਇਆ, ਉਹ ਵੀ ਖੁੱਲੇ ਸਮਾਨ ਦੇ ਸਾਹਮਣੇ।
ਤੇ ਬਾਕੀ ਆਪਾਂ ਧੜ ਦੋ ਕਰਮ ਚੌੜੀ ਲਾਉਂਦੇ ਆ।
ਹੂੰ
ਕਈ ਬੰਦੇ ਵੱਧ ਚੌੜੀ ਕਰ ਦਿੰਦੇ ਨੇ, ਉਹ ਫਿਰ ਸਿਰ ਨਾ ਮਤਲਬ ਖੁੱਲ੍ਹ ਜਾਂਦਾ, ਚੌੜਾ ਹੋ ਜਾਂਦਾ, ਉੱਤੋਂ ਪਾਣੀ ਪੈਣ ਦਾ ਡਰ ਰਹਿੰਦਾ।
ਹਾਂ
ਦੋ ਕਰਮ ਦੀ ਧੜ ਦੇ ਵਿੱਚ ਝੌਂਪੜੀ ਬਣੀ ਰਹਿੰਦੀ ਐ ਪੂਰੀ, ਪਾਣੀ ਜਿਹੜਾ।
ਮਤਲਬ ਟਰਾਲੀ ਥਾਂ ਪਰ ਥਾਂ ਯਾਰ ਲਈ ਜਾਣੀ ਆ।
ਹਾਂਜੀ ਹਾਂਜੀ ਹਾਂਜੀ
ਬਸ ਸਿੱਧਾ ਹਿਸਾਬ ਯਾਰ ਮੋਟਾ ਇਹ ਆ ਵੀ ਟਰਾਲੀ ਬੈਕ ਲੱਗ ਗਈ, ਟਰਾਲੀ ਨੇ ਜਿੱਥੋਂ ਤੱਕ ਮਾਲ ਖਿਲਾਰਤਾ ਬਸ ਬੱਟਾਂ ਦੇ ਵਿੱਚ ਆ ਗਿਆ ਉਹ।
ਹਾਂਜੀ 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 ਹਾਂਜੀ। ਕੋਲ ਖੜ ਕੇ ਅਸੀਂ ਯਾਨੀ ਲੇਬਰ ਲਾਉਂਦੀ ਆ, ਕੋਲ ਖੜ ਕੇ ਸਾਰਾ ਲਵਾਉਂਦੇ ਆ।
ਹੈਂ ਹਾਂ, ਬਸ ਡਾਲੇ ਦੇ ਵਿਚਾਲ ਦੀ ਮਾਲ ਲੈਣਾ ਹੈ, ਬਟ ਵਿਚਾਲ ਦੀ ਮਾਲ ਲੈਣਾ, ਉਹਨੇ ਆਪੇ ਟੀਸੀ ਬਣੀ ਜਾਣੀ ਆ।
ਹਾਂਜੀ ਹਾਂਜੀ। ਬਾਕੀ ਤੁਹਾਡੀ ਸਭ ਤੋਂ ਬੜੀ ਗੱਲ ਆ, ਆਲੂ ਦੀ ਕੰਜ ਪੂਰੀ ਪੱਕਣੀ ਚਾਹੀਦੀ ਹੈ ਜਦ ਤੁਸੀਂ ਗਰਾ ਲਾਉਣਾ।
ਮਤਲਬ ਬੇਲ ਵੱਢੀ ਨੂੰ ਦਸ ਦਿਨ ਹੋ ਜਾਣ।
ਦਸ ਤੇ ਵੀ ਚਾਹੇ ਮਤਲਬ ਤੁਹਾਡੀ ਕੰਜ ਲਹਿਣੀ ਨਹੀਂ ਚਾਹੀਦੀ, ਜਿਵੇਂ ਆਹ ਲਹਿੰਦੀ ਨਹੀਂ ਹੈਗੀ ਇਹ, ਫਿਰ ਤੁਹਾਡਾ ਆਲੂ ਜਮੇ ਹੀ ਨਹੀਂ ਖਰਾਬ ਹੋਊ।
ਹੂੰ
ਜੇ ਤੁਸੀਂ ਕੰਜ ਲਹਿੰਦੀ ਆਲੂ ਪੱਟ ਲਿਆ, ਆਲੂ ਨੇ ਕਾਲਾ ਹੋ ਜਾਣਾ, ਆਲੂ ਦੇ ਗਲਣ ਦਾ ਵੀ ਡਰ ਰਹਿੰਦਾ।
ਯਾਰ ਜੇ ਬੇਲ ਵੱਢੀ ਨੂੰ ਤੁਹਾਡੀ ਨੂੰ ਘੱਟੋ ਘੱਟ ਦਸ ਤੋਂ ਪੰਦਰਾਂ ਦਿਨ ਹੋ ਗਏ ਆ, ਆਲੂ ਪਟਾਈ 'ਚ ਪੰਜ ਦਿਨ ਲੇਟ ਕਰ ਦੋ।
ਹਾਂਜੀ ਹਾਂਜੀ ਹਾਂਜੀ
ਪੰਜ ਦਿਨ ਜਦੋਂ ਤੁਹਾਡਾ ਆਲੂ ਪਟਾਈ 'ਚ ਲੇਟ ਹੋ ਗਿਆ, ਗਿੱਲੇ ਗਿੱਲੀਆਂ ਵੱਟਾਂ 'ਚ ਆਲੂ ਨਾ ਪੱਟੋ, ਤੇ ਬੇਲ ਵੱਢਣ ਸਰ ਜਲਦੀ ਆਲੂ ਨਾ ਪੱਟੋ, ਹਨਾ?
ਹਾਂਜੀ ਹਾਂਜੀ।
ਤੇ
ਜੇ ਤੁਸੀਂ ਗਿੱਲਾ ਆਲੂ ਪੱਟ ਵੀ ਲਿਆ ਤਾਂ ਉਹਨੂੰ ਛਾਂਟੀ ਕਰਾਓ, ਮਤਲਬ ਢੇਰ ਨੂੰ।
ਹੂੰ
ਜੇ ਤੁਹਾਡਾ ਲੱਗਦਾ ਵੀ ਚਲੋ ਮੀਂਹਾਂ ਦਾ ਸਮਾਂ ਹੀ ਹੁੰਦੇ ਨੇ ਕਈ ਵਾਰੀ, ਤੇ ਤੁਸੀਂ ਲੱਗਦਾ ਵੀ ਸਾਡੇ ਆਲੂ ਗਿੱਲੇ ਦੀ ਜਾਂ ਮਿੱਟੀ ਲੱਗੀ, ਉਹ ਆਲੂ ਨੂੰ ਇੱਕ ਵਾਰ ਪਲਟੀ ਕਰਾ ਦਿਓ, ਸਾਰਾ ਉਹਦੇ ਵਿੱਚੋਂ ਦਾਗੀ ਦੁੱਗੀ ਦਾਣਾ ਚੁਗਿਆ ਜਾਂਦਾ, ਫਿਰ ਕੋਈ ਡਰ ਨਹੀਂ ਰਹਿੰਦਾ।
ਹੂੰ
ਫਿਰ ਉਹਨੂੰ ਵੀ ਆਪਾਂ ਲੰਬਾ ਟਾਈਮ ਰੱਖ ਸਕਦੇ ਹਾਂ ਵਿੱਚ।
ਐਡੇ ਲੰਮੇ ਢੇਰ ਮਗਰ ਲਾਸਟ ਤੇ ਜਦੋਂ ਛਾਂਟੀ ਹੁੰਦੀ ਆ, ਮੰਨ ਲਓ ਵੀ ਲਾਸਟ ਐਂਡ ਤੇ ਜਦੋਂ ਚੱਕਣੇ ਆ, ਕਿੰਨੇ ਗੱਡੇ?
ਛਾਂਟੀ ਹੁਣ ਅਸੀਂ ਸ਼ੁਰੂ ਕਰ ਦੇਣੀ ਹੈ, ਰਾਸ਼ਨ ਕੱਢ ਕੇ ਪਿੱਛੇ ਲਾਈ ਜਾਣਾ, ਬੀਜ ਗੋਲੀ। ਜਿਵੇਂ ਹੁਣ ਸਾਡੇ ਕੋਲ ਬੰਦੇ ਆਏ ਨੇ ਵੀ ਸਾਨੂੰ ਇੰਨਾ ਬੀਜ ਚਾਹੀਦਾ, ਫੋਨ ਆਏ ਨੇ ਬੰਦਿਆਂ ਦੇ, ਤੇ ਉਹਨਾਂ ਨੇ ਆਪਣਾ ਬੀਜ ਚੱਕ ਕੇ ਲੈ ਜਾਣਾ ਉਰੋਂ, ਗੋਲੀ ਉਹਨਾਂ ਨੂੰ ਆਪਾਂ ਦੇ ਦੇਣੀ, ਰਾਸ਼ਨ ਆਪਾਂ ਆਪਣਾ ਕੁਆਲਿਟੀ ਬਣਾ ਕੇ ਮਗਰ ਲਾਈ ਜਾਣਾ।
ਹੂੰ ਹੂੰ ਅੱਛਾ, ਫਿਰ ਦੁਬਾਰਾ ਢੇਰ ਲਾਈ ਜਾਣਾ।
ਫੇਰ ਦੁਬਾਰਾ ਫੇਰ ਢੇਰ ਲਾਉਣਾ, ਫੇਰ ਇੱਕਣੀ ਪਰਾਲੀ ਫੇਰ ਦੇਣੀ ਆ ਦੁਬਾਰਾ।
ਤੁਸੀਂ ਇਹ ਦੇਖੋ ਵੀ ਦੁਬਾਰਾ ਧੁੱਪ ਵੀ ਲੱਗ ਗਈ, ਧੁੱਪ ਲੱਗ ਕੇ ਫੇਰ ਢੱਕ ਦੇਣਾ, ਫਿਰ ਵੀ ਕੁਝ ਨਹੀਂ ਹੋਣਾ।
ਹਾਂਜੀ, ਜਾਣੀ ਕਿ ਧੁੱਪਾਂ ਵੀ ਇੱਕ ਦਿਨ ਦੀ ਲੱਗਣੀ ਚਾਹੀਦੀ ਹੈ, ਇਹ ਨਹੀਂ ਵੀ ਤੁਸੀਂ ਦੋ ਦਿਨ ਮਾਲ ਦੇ ਕੋਲ ਨਾ ਆਓ।
ਹੂੰ
ਮਾਲ ਹਰਾ ਹੋ ਜਾਂਦਾ, ਮਾਲ ਤਾਂ ਰੰਗ ਵਟਾ ਜਾਂਦਾ ਇੱਕ ਦਿਨ ਦੇ ਵਿੱਚ, ਨਾਲ ਦੀ ਨਾਲ ਇਹਦੀ ਢਕਾਈ ਹੋਣੀ ਚਾਹੀਦੀ ਹੈ, ਤਾਂ ਇਹਦਾ ਇੱਕਣੇ ਰੰਗ ਰੂਪ ਇੱਕਣੇ ਰਹੂ।
ਹੂੰ ਮੇ ਮੇਰਾ ਮੰਨਣਾ ਇਹ ਆ ਵੀ ਯਾਰ ਜੇ ਕਿਤੇ ਤੂੰ ਇਸ ਜਗ੍ਹਾ ਤੇ ਬਾਗ ਲਾ ਦੇ ਨਾ, ਹੈਂ, ਅੱਧਾ ਪੌਣਾ ਕਿੱਲਾ ਬਾਗ ਲਾ ਦੇ, ਲਾ ਦੇ ਬਿਰਲਾ ਬਾਗ ਥੋੜਾ ਜਿਹਾ, ਆਮ ਬਾਗਾਂ ਨਾਲੋਂ।
ਹਾਂਜੀ ਹਾਂਜੀ ਹਾਂ, ਆਉਣ ਵਾਲੇ ਆਪਾਂ। ਹਾਂਜੀ ਠੀਕ ਹੈ ਜੀ।
ਆਮ ਬਾਗ ਦੇ ਵਿੱਚ ਆਪਾਂ ਟਰੈਕਟਰ ਲੰਘਦਾ ਰੱਖਦੇ ਹੁੰਦੇ ਆ ਵੀ ਦੋ ਟਰੈਕਟਰ ਲੰਘਦੇ ਰੱਖ ਦਈਏ, ਤੇ ਨਾਲੇ ਬਾਗ ਦਾ ਬਾਗ, ਟੈਂਪਰੇਚਰ ਦਸ ਡਿਗਰੀ ਵੈਸੇ ਹੀ ਘੱਟ ਰਹੂ, ਹਨਾ?
ਹਾਂਜੀ ਹਾਂਜੀ। ਹਾਂਜੀ,
ਵੀਹ ਡਿਗਰੀ ਤੇਰੀ ਪਰਾਲੀ ਘਟਾ ਲੈਂਦੀ ਆ ਟੈਂਪਰੇਚਰ ਵੀ।
ਇਹ ਤਾਂ ਹੈ ਜੀ। ਹਾਂਜੀ।
ਜਿੰਨਾ ਕੁ ਮੇਰਾ ਅੰਦਾਜ਼ਾ ਵੀ ਫੇਰ ਤੇਰਾ ਇੱਕ ਮਹੀਨਾ ਹੋਰ ਸੇਵ, ਨਾਲੇ ਬਾਗ ਦਾ ਬਾਗ, ਹਨਾ?
ਹਾਂਜੀ, ਉਹ ਹੋ ਜੂਗਾ ਜੀ। ਹਾਂਜੀ। ਹਾਂਜੀ ਹਾਂਜੀ।
ਵੀ ਇਹ ਇਹ ਕੰਮ ਕੀਤਾ ਜਾ ਸਕਦਾ ਵੀ ਜੇ ਕਰਨਾ ਹੋਵੇ ਤਾਂ, ਹਨਾ?
ਹਾਂਜੀ, ਇਹ ਕੰਮ ਹੁਣ ਆਉਣ ਵਾਲੇ ਟਾਈਮ ਸੋਚਾਂਗੇ, ਕਰਾਂਗੇ ਫਿਰ ਆਪਾਂ ਜ਼ਰੂਰ।
ਹਾਂ, ਮਾਲਕ ਕਿਰਪਾ ਕਰੇ। ਵੈਸੇ ਤਾਂ ਇੰਨੇ ਥਾਂ 'ਚੋਂ ਤੇਰੀ ਜੇ ਆਪਾਂ ਉਦਾਂ ਵੀ ਗੱਲ ਕਰੀਏ, ਆਪਾਂ ਤਾਂ ਛਾਂ ਦੇ ਲਾਲਚ 'ਚ ਕਰਦੇ ਆਂ, ਵੈਸੇ ਤਾਂ ਕੱਲੀ ਮੱਕੀ ਮੱਕੀ ਦਾ ਹੀ ਤੇਰੀ ਫਸਲ ਆ।
ਹਾਂਜੀ ਹਾਂਜੀ, ਉਹ ਆ ਰਾਹ ਜਾਂਦਾ ਬਾਈ ਫੁੱਟ ਦਾ, ਇੱਥੇ ਹਵਾ ਹੁਵਾ ਮਾੜੀ ਮੋਟੀ ਆਈ ਜਾਂਦੀ ਆ। ਅੱਗੇ ਵੀ ਇੱਕਣੇ ਮੈਂ ਲਾਉਣਾ, ਜਾਣੀ ਕਿ ਕੋਈ ਪ੍ਰੋਬਲਮ ਨਹੀਂ ਆਪਾਂ ਨੂੰ ਅੱਜ ਤੱਕ ਆਈ ਹੈਗੀ।
ਹਾਂ, ਇੱਕ ਇੱਕ ਗੱਲ ਮੈਨੂੰ ਹੋਰ ਦੱਸ ਜਿਹੜੀ ਪੁੱਛਣ ਵਾਲੀ ਰਹਿ ਗਈ ਆ, ਉਹ ਗੱਲ ਮੈਨੂੰ ਐਉਂ ਦੱਸ ਵੀ ਜਿਹੜਾ ਇਹ ਇਹ ਕੋਈ ਚੜ੍ਹਦੀ ਛਿਪਦੀ ਦਾ ਵੀ ਹਿਸਾਬ ਆ?
ਹਾਂਜੀ। ਨਹੀਂ, ਚੜ੍ਹਦੀ ਛਿਪਦੀ ਦਾ ਕੋਈ ਹਿਸਾਬ ਨਹੀਂ, ਜਿਵੇਂ ਜਿਹਦਾ ਜੀ ਕਰਦਾ ਉਵੇਂ ਲਾ ਸਕਦਾ।
ਹੂੰ
ਤੇ ਮੈਂ ਜੇ ਤੁਸੀਂ ਇੱਧਰ ਨੂੰ ਗਰੇ ਲਾਉਂਦੇ ਹੋ ਉਹ ਵੀ ਬੈਸਟ ਨੇ, ਕਿਉਂਕਿ ਜਦ ਜ਼ਿਆਦਾ ਹਨੇਰੀ ਆਉਂਦੀ ਹੈ ਜਾਂ ਪੱਛੋਂ ਦੀ ਆਉਂਦੀ ਹੈ ਜਾਂ ਪੁਰੇ ਦੀ ਆਉਂਦੀ ਆ।
ਹੂੰ ਜਾਂ ਹਵਾ ਵੀ ਜਿਹੜੀ ਨਾਰਮਲ ਵਗਣੀ ਆ, ਜਾਂ ਪੱਛੋਂ ਵਗਣੀ ਆ, ਜਾਂ ਪੁਰਾ ਵਗਣਾ।
ਜਿਵੇਂ ਹੁਣ ਐਂ ਪਏ ਨੇ ਮੇਰੇ ਗਰੇ। ਹਾਂਜੀ, ਜਿਵੇਂ ਜ਼ਿਆਦਾ ਹਨੇਰੀ ਆ ਗਈ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਪੁਲੀ ਉੱਤੋਂ ਛੱਤ ਉੱਡਣ ਦਾ ਡਰ ਰਹਿੰਦਾ, ਇੱਧਰੋਂ ਵੀ ਇੱਧਰੋਂ ਵੀ, ਜਾਂ ਗਰਾ ਐਂ ਲੱਗਿਆ ਹੋਊਗਾ ਫਿਰ ਛੱਤ ਐਂ ਚਲੇ ਜਾਣੀ ਆ, ਹਵਾ ਨੇ ਐਂ ਆਉਣਾ ਉੱਪਰ ਦੀ ਸਿੱਧਾ ਲੰਘਣਾ, ਪੁਰਾ ਆਊਗਾ ਉਹ ਇੱਧਰ ਹੀ, ਜਾਣੀ ਫੇਰ ਘੱਟ ਉੱਡਦੀ ਆ, ਇੱਕਣ ਥੋੜ੍ਹੀ ਜਿਹੀ ਵੱਧ ਉੱਡਦੀ ਆ।
ਹੂੰ ਠੀਕ ਆ। ਹੂੰ
ਜਾਣੀ ਜੇ ਤੁਸੀਂ ਪੂਰਾ ਬੰਦੋਬਸਤ ਕਰਿਆ, ਪੱਤਾ ਪਾਇਆ, ਜੇ ਪੱਤਾ ਨਹੀਂ ਪਾਉਣਾ ਤੁਸੀਂ ਉੱਤੇ ਮਿੱਟੀ ਪਾਓ, ਸਮਾਰ ਕੇ ਗੱਭੇ ਲਾਈਨ ਲਾ ਦਿਓ ਐ ਮਿੱਟੀ ਦੀ, ਮੁੜ ਕੇ ਆਉਣ ਦੀ ਲੋੜ ਹੀ ਨਹੀਂ ਹੈਗੀ।
ਅੱਛਾ
ਬਸ ਤੁਸੀਂ ਛੱਤ ਆਪ ਢੱਕੋ ਸਾਰੇ ਗਰਿਆਂ ਦੀ।
ਯਾਰ, ਜਿਹੜਾ ਆਲੂਆਂ ਦੀ ਬੇਲ ਆ, ਇਹ ਸਾਰੀ ਸਾਂਭ ਲੈਂਦੇ ਤੁਸੀਂ?
ਹਾਂਜੀ, ਇਹ ਮੈਂ ਸਾਰੀ ਸਾਂਭਦਾ, ਮੇਰੇ ਕੋਲ ਜੈਕ ਵਾਲਾ ਟਰਾਲਾ ਖੜਾ, ਉਹਦੇ ਵਿੱਚ ਭਰ ਕੇ ਸਾਰੀ ਆ ਜਿਹੜੀ ਵਿੱਚ ਜਗ੍ਹਾ ਛੱਡੀ ਇਹਦੇ ਵਿੱਚ ਲਾਈ ਜਾਣੀ ਆ ਲਿਫਟ ਚੱਕ ਚੱਕ ਕੇ ਪਰਾਲੀ, ਉਹ ਬੰਦਾ ਸਾਡਾ ਰੇੜੇ ਤੇ ਸਾਰੀ ਲਵੇ ਲਾ ਕੇ ਰੱਖਦਾ।
ਹੂੰ ਹੂੰ ਤੁਸੀਂ ਦੇਖੋ ਵੀ ਬਾਈ ਜਿਹੜੀ ਬੇਲ ਆ ਆਲੂਆਂ ਦੀ, ਇਹ ਵੀ ਸਾਰੀ ਸਾਂਭ ਲੈਂਦਾ ਹੈਂ, ਆਹ ਪਈ ਆ ਉੱਤੇ ਸਿੱਟੀ ਜਾਂਦਾ, ਤੇ ਸਾਰੀ ਕਿੱਲਿਆਂ ਦੀ ਪਰਾਲੀ ਤਿੰਨ ਚੌਂ ਕਿੱਲਿਆਂ ਦੀ ਸੰਭਾਲ ਲੈਂਦਾ।
ਹਾਂਜੀ।
ਹੱਥੀਂ ਚੜਾ ਲੈਂਦੇ ਆ ਝੋਨਾ।
ਨਹੀਂ, ਕਈ ਵਾਰ ਆਪਾਂ ਪਹਿਲਾਂ ਹੱਥੀਂ ਵੀ ਵਿੱਚ ਚੜਾਉਂਦੇ ਰਹੇ ਹਾਂ, ਜਾਣੀ ਹੁਣ ਮੈਂ ਮੁੱਲੇ ਲੈ ਕੇ ਆਉਣਾ ਜੀ, ਆ ਗਾਹਾਂ ਨੂੰ ਫੇਰ ਇੱਕ ਦੋ ਕਿੱਲੇ ਲਾਵਾਂਗੇ।
ਹਾਂ, ਉਹ ਪਰਾਲੀ ਮੁੱਲ ਵੀ ਲੈ ਸਕਦੇ ਆ ਆਪਾਂ ਕਿਸੇ ਦੀ ਕੱਢੀ ਵੀ, ਹਨਾ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪਰ ਇਹ ਜ਼ਿਆਦਾ ਪਰਾਲੀ ਉਹੀ ਕੰਮ ਕਰੂਗੀ ਜਿਹੜੀ ਪੂਰੀ ਸਾਬਤੀ ਆ।
ਹਾਂਜੀ, ਜਿਹੜੀ ਪੂਰੀ ਸਾਫ ਦੀ ਜਿੰਨੀ ਲੰਬੀ ਪਰਾਲੀ ਆ ਉਹਦੇ ਵਿੱਚ ਆਏ ਆ ਵੀ ਆ ਗੇੜ ਘੱਟ ਲੱਗ ਜਾਂਦੇ ਨੇ, ਜਿਵੇਂ ਇਹ ਤੇ ਤਿੰਨ ਲੱਗੇ ਨੇ, ਪਰੇ ਮੇਰੇ ਕੋਲ ਮੁੱਛਲ ਜੀ ਦੀ ਪਰਾਲੀ ਸੀ, ਉਹ ਥੋੜ੍ਹੀ ਜਿਹੀ ਨੀਵੀਂ ਸੀ, ਉਹਦੇ ਵਿੱਚ ਗੇੜ ਚਾਰ ਚਾਰ ਪੰਜ ਪੰਜ ਲੱਗੇ ਨੇ, ਉਹ ਲੰਬੀ ਘੱਟ ਕਰਕੇ।
ਤੇ ਪਰ ਹਾਂ, ਜਿਹੜੀ ਆ ਪਾਣੀ ਤੋਂ ਬਚਾਉਣ ਵਾਲੀ ਕਹਾਣੀ ਆ, ਸ਼ੈੱਡ ਵਾਲਾ ਕੰਮ ਆ, ਇਹ ਕਰੂਗੀ ਸਾਬਤੀ ਪਰਾਲ ਕੋਈ।
ਹਾਂਜੀ। ਹਾਂਜੀ। ਹਾਂਜੀ, ਇਹ ਤਾਂ ਹੈ ਜੀ।
ਇਹ ਜਿਹੜੀ ਉਹ ਵੱਡੀ ਟੁੱਕੀ ਪਰਾਲੀ ਆ, ਉਹਨੇ ਨਹੀਂ ਕੰਮ ਕਰਨਾ ਹੈ, ਹਨਾ ਬਾਈ?
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਇਹਦੀ ਜਿਹੜੀ ਆਹ ਥੱਲੇ ਜਿਹਨੂੰ ਬਿਠਾਉਣ ਲਈ ਉੱਤੇ ਕੇਰਾਂ ਭਾਰ ਭੂਰ ਦਿੰਨੇ ਆ ਵੀ ਜਿਹੜੀ ਇਹਦੀਆਂ ਮੁੱਛਾਂ ਜੀਆਂ ਥੱਲੇ ਨੂੰ ਹੋ ਜਾਣ?
ਜਿੱਦਣ ਅਸੀਂ ਮੰਨ ਲਓ ਤੁਸੀਂ ਅੱਜ ਟਰਾਲੀ ਸਾਡੀ ਰਾਤ ਨੂੰ ਮਤਲਬ ਦੋ ਤਿੰਨ ਟਰਾਲੇ ਅੱਜ ਖਾਲੀ ਹੋ ਗਏ, ਅਸੀਂ ਪਰਾਲੀ ਛੱਤ ਢੱਕ ਕੇ ਜਾਣੀ ਆ, ਫਿਰ ਉਹਦੇ ਉੱਪਰ ਅਸੀਂ ਇੱਕ ਦਿਨ ਰਾਤ ਇੱਕ ਰਾਤ ਤਰਪਾਲ ਦੇਣੀ ਆ ਬਸ।
ਹੂੰ ਹੂੰ
ਫਿਰ ਉਹ ਤਰਪਾਲ ਆਪਾਂ ਨੇ ਉਹ ਨੀਚੇ ਲਾ ਦੇਣੀ ਆ, ਉਹ ਪ੍ਰੈਸ ਹੋ ਜਾਂਦੀ ਆ, ਐਂ ਉਹਦੀਆਂ ਪੂੰਛਾਂ ਮੁੜ ਜਾਂਦੀਆਂ।
ਸ਼ੇਪ ਸ਼ੇਪ ਬਣ ਜੇ, ਸ਼ੇਪ ਸ਼ੇਪ ਬਣਾਉਣ ਵਾਸਤੇ ਇੱਕ ਦਿਨ ਤਰਪਾਲ ਦੇ ਦੇਣੀ ਆ, ਸਵੇਰੋਂ ਲਾ ਦੇਣੀ।
ਹਾਂਜੀ, ਉਹ ਸ਼ੇਪ ਬਣ ਜਾਂਦੀ ਹੈ ਉਹਦੀ ਬਸ। ਬਾਕੀ ਆਹ ਇੱਕ ਤਰਪਾਲ ਪਈ ਆ ਜਿਹੜੀ ਉੱਪਰ ਦਿੰਦੇ ਆ, ਚਾਹੇ ਮੀਂਹ ਆਵੇ ਚਾਹੇ ਕਣੀ, ਇੱਥੇ ਤੁਹਾਨੂੰ ਕੋਈ ਤਰਪਾਲ ਨਹੀਂ, ਨਾ ਮੇਰੀ ਮੋਟਰ 'ਤੇ ਤਰਪਾਲ ਮਿਲੂਗੀ ਨਾ ਮੇਰੇ ਖੇਤ 'ਚ ਤਰਪਾਲ ਮਿਲੂ। ਸਾਰਾ ਗਰੇ ਇੱਕ ਨਹੀਂ ਪਿਆ, ਕੋਈ ਮੀਂਹ ਮੂੰਹ ਦਾ ਕੋਈ ਆਪਾਂ ਨੂੰ ਉਹ ਨਹੀਂ ਗਾ।
ਤੇ ਆਲੂ ਜਿਹੋ ਜਿਹਾ ਰੱਖੋਗੇ ਉਹੋ ਜਿਹਾ ਨਿਕਲਦਾ।
ਹਾਂਜੀ ਹਾਂਜੀ।
ਤੇ ਬਾਕੀ ਜੇ ਕਿਸੇ ਨੇ ਆਲੂ ਲੈਣੇ ਆ ਨਾ ਸੱਜਣੋ, ਡਾਇਮੰਡ, ਐਲ ਆਰ, ਪਖਰਾਜ, ਤਿੰਨ ਤਰ੍ਹਾਂ ਦੇ ਆਲੂ ਆ।
ਪਖਰਾਜ। ਹਾਂਜੀ।
ਬਾਈ ਕੋਲੇ ਬੀ ਵੀ ਚੰਗਾ, ਬਾਈ ਕੋਲੇ ਤਜਰਬਾ ਵੀ ਚੰਗਾ ਤੇ ਬਾਈ ਦੇ ਸਾਂਭੇ ਵੀ ਬਹੁਤ ਚੰਗੇ ਹੁੰਦੇ ਆ ਆਲੂ। ਜੇ ਕਿਸੇ ਵੀ ਸੱਜਣ ਨੇ ਲੈਣੇ ਆ ਜਾਂ ਤਜਰਬਾ ਲੈਣਾ ਤੇ ਅਮਨ ਦਾ ਨੰਬਰ ਸਕਰੀਨ ਤੇ ਆ, ਸੰਪਰਕ ਕਰ ਲਿਓ।
ਇੱਕ ਮੇਰੀ ਇੰਸਟਾਗ੍ਰਾਮ ਆਈਡੀ ਤੁਸੀਂ ਸਕਰੀਨ ਤੇ ਮੈਂਸ਼ਨ ਕਰ ਦਿਓ, ਕਿਸੇ ਨੂੰ ਵੀ ਹੈਲਪ ਦੀ ਲੋੜ ਆ, ਕਿਵੇਂ ਚਾਹੀਦਾ, ਕੀ ਕਰਨਾ, ਆਪਾਂ ਸਾਰਾ ਕੁਝ ਦੱਸਾਂਗੇ ਬੰਦੇ ਨੂੰ।
ਬਾਈ ਦੀ ਇੰਸਟਾਗ੍ਰਾਮ ਆਈਡੀ ਨੂੰ ਫਾਲੋ ਕਰ ਲਓ, ਸਮੇਂ-ਸਮੇਂ ਬਾਈ ਤਜਰਬੇ ਸਾਂਝੇ ਕਰਦਾ ਰਹਿੰਦਾ।
ਹਾਂਜੀ।
ਇਹ ਤੇ ਟੈਂਪਰੇਚਰ ਫੇਰ ਤੇਤੀ ਡਿਗਰੀ ਹੋ ਗਿਆ। ਜਿਉਂਦੇ ਰਹੋ।